ਇਹ 550 ਵਾਟ ਦਾ ਪੈਨਲ ਹੈ ਜੀ।
ਅੱਛਾ, ਇੱਕ 550 ਵਾਟ ਦਾ।
ਹੋਰ ਹਾਂਜੀ, ਇੱਕ 550 ਵਾਟ ਦਾ।
ਓਕੇ।
ਔਰ ਉਹਨਾਂ ਦਾ 26 ਲੱਖ ਦੇ ਨੇੜੇ ਤੇੜੇ ਬਿੱਲ ਸੀ ਸਾਲਾਨਾ।
ਬੱਲੇ! ਅੱਛਾ ਜੀ।
ਔਰ ਹੁਣ ਸਾਨੂੰ ਦੱਸ ਰਹੇ ਵੀ ਸਾਡਾ ਲਗਭਗ 3 ਤੋਂ 4 ਲੱਖ ਰੁਪਈਆ ਬਿੱਲ ਆਉਂਦਾ ਹੈ।
ਬੱਲੇ!
ਲਗਭਗ 20 ਲੱਖ ਰੁਪਈਆ, 21 ਲੱਖ ਉਹਨਾਂ ਨੂੰ ਸਾਲ ਦਾ ਬਚਣ ਲੱਗ ਗਿਆ ਸੀ।
ਅੱਛਾ ਜੀ।
ਇਹ ਵੀ ਓਹਲਾ ਰੱਖਿਆ ਜਾਂਦਾ ਹੈ ਕਸਟਮਰ ਤੋਂ।
ਅੱਛਾ ਜੀ।
ਆਮ ਤੌਰ ਤੇ ਕਹਿ ਦਿੰਦੇ 30 ਸਾਲ ਗਰੰਟੀ ਹੈ ਜੀ ਸਾਡੀ ਪੈਨਲਾਂ ਦੀ, ਪਰ ਇਹ ਨਹੀਂ ਦੱਸਦੇ ਵੀ ਕਿਸ ਚੀਜ਼ ਦੀ।
ਹਾਂ ਹਾਂ ਹਾਂਜੀ ਹਾਂਜੀ ਕਿਸ ਚੀਜ਼ ਕੀ ਮਤਲਬ ਹੋਰ ਚਾਰਜ ਅਪ ਹੋ ਜਾਂਦਾ ਜੀ।
ਇਹਦਾ ਇਹ ਫਾਇਦਾ, ਜਿਸ ਤਰ੍ਹਾਂ ਕਿ ਹਲਕਾ ਜੀ ਬੱਦਲਵਾਈ ਵੀ ਹੋ ਗਈ, ਇਹ ਤਾਂ ਵੀ ਕੰਮ ਕਰਨਗੇ।
ਹਾਂਜੀ ਹਾਂਜੀ ਅੱਛਾ ਜੀ।
ਹਾਂ, ਜਿਹੜਾ ਇਹ ਸੋਲਰ ਸਿਸਟਮ ਅੱਜ ਦੇ ਟਾਈਮ 'ਚ ਲੱਗਦਾ, ਇਹ ਤਿੰਨ ਤਰ੍ਹਾਂ ਦਾ ਸੋਲਰ ਸਿਸਟਮ ਹੁੰਦਾ ਹੈ: ਔਨ ਗ੍ਰਿਡ, ਆਫ ਗ੍ਰਿਡ ਔਰ ਹਾਈਬ੍ਰਿਡ।
ਹੂੰ ਹੂੰ ਓਕੇ ਜੀ। ਹਾਂਜੀ।
ਜਿਹੜਾ ਸਭ ਤੋਂ ਪਹਿਲਾਂ ਆਪਾਂ ਬੇਸ ਪਲੇਟ ਦੇ ਉੱਪਰ ਫਿੱਟ ਕਰਨਾ ਹੁੰਦਾ, ਤੁਸੀਂ ਜਿਹੜਾ ਆਮ ਮਾਰਕੀਟ ਦੇ ਵਿੱਚ ਆ ਫਾਸਟਨਰ ਲਾਇਆ ਜਾਂਦਾ।
ਜੀ ਜੀ। ਲਓ ਜੀ, ਫਰਕ ਦੇਖੋ ਜੀ।
ਹੁਣ ਇਹਦੇ ਸਾਈਜ਼ ਨੂੰ ਬਿਲਕੁਲ ਇਹਦੇ ਸਾਈਜ਼ ਨੂੰ ਕੰਪੈਰੀਜ਼ਨ ਕਰ ਲਓ।
ਇਹਦੀ ਮੋਟਾਈ ਵੇਖੋ ਤੇ ਇਹਦੀ ਵੇਖੋ, ਇਹਦੀ ਮੋਟਾਈ ਜ਼ਿਆਦਾ ਹੈ ਜੀ, ਇਹਦੀ ਘੱਟ ਹੈ। ਲਓ ਜੀ, ਇਹ ਮੋਟਾਈ ਦਾ ਫਰਕ ਆ ਗਿਆ ਜੀ।
ਹਾਂਜੀ, ਤੁਸੀਂ ਵੇਖੋ ਇਹਦੇ ਅੰਦਰ ਇੱਕ ਲਾਈਟ 10 ਵਾਟ ਦੀ ਹੈ ਇਹ।
ਅੱਛਾ ਜੀ, ਇਹ 40 ਵਾਟ ਹੋ ਗਿਆ ਜੀ।
ਚਾਰ ਲਾਈਟਾਂ 40 ਵਾਟ ਹੋ ਗਈ, ਜਿਸ ਤਰ੍ਹਾਂ ਉਹਦੇ ਅੰਦਰ ਤਿੰਨ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੀ ਆਪਣੀ ਹਰ ਇੱਕ ਵਲੌਗ ਜਿਹੜਾ ਇਨਫੋਰਮੇਸ਼ਨਲ ਹੁੰਦਾ, ਤੇ ਅੱਜ ਆਪਾਂ ਆਏ ਆ ਜੀ ਸਪੈਸ਼ਲ ਵੀਰ ਨੇ ਜਿਹੜੇ ਸਤਕਾਰ ਸੋਲਰ ਵਾਲੇ, ਸੋਲਰ ਸਿਸਟਮ ਆ ਜਿਹੜਾ ਇਹ ਲਾ ਕੇ ਦਿੰਦੇ ਆ। ਸੋਲਰ ਸਿਸਟਮ ਬਾਈ ਕਹਿੰਦਾ ਵੀ ਤੁਸੀਂ ਆਮ ਹੋਰ ਵੀ ਬਥੇਰੇ ਨੇ ਸੋਲਰ ਸਿਸਟਮ ਲਾਉਣ ਵਾਲੇ, ਪਰ ਜਿਹੜੀਆਂ ਆਪਾਂ ਸੋਲਰ ਸਿਸਟਮ ਦੇ ਵਿੱਚ ਚੀਜ਼ਾਂ ਪ੍ਰੋਵਾਈਡ ਕਰਦੇ ਆ ਉਹ ਆਮ ਨਾਲੋਂ ਹੈਗੀਆਂ ਵੱਖਰੀਆਂ। ਤੇ ਆਪਾਂ ਨਾਲੇ ਤੁਹਾਨੂੰ ਬਾਈ ਨਾਲ ਮਿਲਾਉਂਦੇ ਆ ਤੇ ਸਾਰੀ ਡਿਟੇਲ ਦੱਸਦੇ ਆ ਸੋਲਰ ਸਿਸਟਮ ਕੀ ਹੁੰਦਾ, ਸਬਸਿਡੀ ਕਿਵੇਂ ਮਿਲਦੀ ਆ, ਕਿਵੇਂ ਜੇ ਵਿੱਚ ਇਹਦੇ ਆਪਾਂ ਜਿਹੜੇ ਆ ਇਕਵਿਪਮੈਂਟ ਲੱਗਦੇ, ਕਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ। ਆਪਾਂ ਇਸ ਟਾਈਮ ਖੜੇ ਹਾਂ ਸਨੌਰ, ਦਿਖਾ ਵੀ ਮੁੰਡਿਆ, ਸਨੌਰ ਇਸ ਟਾਈਮ ਖੜੇ ਆ ਜੀ ਆਪਾਂ ਹੋਂਡਾ, ਜਿਹੜੀ ਹੋਂਡਾ ਦੀ ਏਜੰਸੀ ਹੈ ਉਹਦੇ ਬਿਲਕੁਲ ਨਾਲ ਜੀ। ਆਹ ਦੇਖੋ ਹੋਂਡਾ ਦੀ ਏਜੰਸੀ ਤੇ ਨਾਲ ਅਨੇਜਾ ਬੇਕਰੀ ਹੈ ਜੀ ਇਹਦੇ ਨਾਲ, ਤੇ ਅਸੀਂ ਉੱਥੇ ਖੜੇ ਆ। ਤੇ ਆ ਜਾ ਬਾਈ ਹੁਣ ਕਰਾਂ, ਨਾਲੇ ਬਾਈਆਂ ਨੂੰ ਮਿਲਦੇ ਆ। ਤੇ ਆਹ ਦੇਖ ਬਾਈਆਂ ਨੇ ਸਾਰਾ ਲਿਖ ਕੇ ਲਾਇਆ, ਹਰ ਪ੍ਰਕਾਰ ਦੇ ਸੋਲਰ ਸਿਸਟਮ ਲਵਾਉਣ ਲਈ ਮਿਲੋ ਤੇ ਆ ਜਾਓ ਜੀ। ਸੋਲਰ ਤੇ ਟਿਊਬਵੈਲ ਸਿਸਟਮ ਵੀ ਲਗਾਇਆ ਜਾਂਦਾ ਹੈ। ਲਓ ਜੀ, ਮਿਲਦੇ ਆ ਬਾਈਆਂ ਨੂੰ। ਹੋਰ ਜੀ ਬਾਈ ਜੀ, ਕੀ ਹਾਲ ਚਾਲ ਨੇ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਹੋਰ ਠੀਕ? ਹਾਂਜੀ ਵਧੀਆ।
ਹੋਰ ਵਧੀਆ ਚੱਲ ਰਿਹਾ ਸਿਸਟਮ?
ਹਾਂ, ਬਹੁਤ ਵਧੀਆ।
ਹੋਰ ਬਾਈ ਜੀ ਠੀਕ ਹੋ?
ਸਤਿ ਸ਼੍ਰੀ ਅਕਾਲ।
ਅੱਛਾ ਬਾਈ ਜੀ, ਸੋਲਰ ਸਿਸਟਮ ਬਾਰੇ ਸਾਨੂੰ ਥੋੜਾ ਜਿਹਾ ਪਹਿਲਾਂ ਇੱਕ ਵਾਰੀ ਡਿਟੇਲ ਚ ਦੱਸੋ ਵੀ ਬਿਜਲੀ ਦੀ ਬਚਤ ਸੋਲਰ ਸਿਸਟਮ ਨਾਲ ਕਿਵੇਂ ਹੁੰਦੀ ਹੈ?
ਹਾਂਜੀ, ਦੇਖੋ ਸਰ, ਇਹ ਕੁਦਰਤ ਵੱਲੋਂ ਸਾਨੂੰ ਇੱਕ ਬੜਾ ਵੱਡਾ ਤੋਹਫਾ ਮਿਲਿਆ ਹੋਇਆ ਹੈ ਵੀ ਜਿਹਨੂੰ ਅਸੀਂ ਯੂਜ਼ ਕਰਕੇ ਫ੍ਰੀ 'ਚ ਬਿਜਲੀ ਲੈ ਸਕਦੇ ਹਾਂ, ਕਿਉਂਕਿ ਇੱਕ ਜਿਹੜਾ ਸੋਲਰ ਸਿਸਟਮ ਹੈ ਸੂਰਜ ਦੇ ਨਾਲ ਸਾਨੂੰ ਬਿਜਲੀ ਪ੍ਰੋਵਾਈਡ ਕਰਾਉਂਦਾ ਹੈ ਔਰ ਇਹ ਸਾਨੂੰ ਹਰ ਘਰ ਦੇ ਉੱਤੇ ਲਾਉਣਾ ਬਹੁਤ ਜ਼ਰੂਰੀ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਸਾਡਾ ਵੇਖੋ ਜਿਹੜੇ ਡੈਮ ਨੇ ਬਿਜਲੀ ਪ੍ਰੋਵਾਈਡ ਕਰਦੇ ਨੇ, ਉਹ ਅੱਗੇ ਅੱਗੇ ਲੋਡ ਵੱਧ ਨਹੀਂ ਰਿਹਾ, ਘਰਾਂ ਦਾ ਲੋਡ ਵੱਧਦਾ ਜਾ ਰਿਹਾ, ਬਿਜਲੀ ਦੀ ਪ੍ਰੋਡਕਸ਼ਨ ਘਟ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਜੀ। ਹਾਂਜੀ, ਘਰਾਂ ਦਾ ਲੋਡ ਬਿਲਕੁਲ ਵੱਧ ਰਿਹਾ ਜੀ, ਘਟ ਰਹੀ ਹੈ ਜੀ।
ਔਰ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਉਹ ਥੋੜਾ ਜਿਹਾ ਹਟ ਗਿਆ ਲੋਕਾਂ ਨਾਲੋਂ।
ਅੱਛਾ ਜੀ,
ਅਸੀਂ ਇਹ ਚੀਜ਼ ਦੇਖਦੇ ਹਾਂ ਵੀ ਅਸੀਂ ਲੋਕਾਂ ਨੂੰ ਘੱਟ ਤੋਂ ਘੱਟ ਖਰਚੇ ਦੇ ਵਿੱਚ ਵਧੀਆ ਤੋਂ ਵਧੀਆ ਚੀਜ਼ ਦੇ ਸਕੀਏ।
ਠੀਕ ਹੈ ਜੀ।
ਔਰ ਜਿਹੜਾ ਸੋਲਰ ਸਿਸਟਮ ਹੈ ਸਰ, ਇਹਦੇ ਵਿੱਚ ਇਹ ਹੈ ਵੀ ਅਸੀਂ ਜਦੋਂ ਇਹ ਆਪਣੇ ਸੋਲਰ ਦੇ ਪੈਨਲ ਤੁਸੀਂ ਦੇਖ ਰਹੇ ਹੋ ਅੰਦਰ ਪਏ ਨੇ, ਇਸੇ ਛੱਤ ਦੇ ਉੱਪਰ ਲਾਉਣੇ, ਇਹਦੇ ਉੱਪਰ ਜਦੋਂ ਸੂਰਜ ਦੀਆਂ ਰੋਸ਼ਨੀਆਂ ਪੈਂਦੀਆਂ ਨੇ, ਉਹ ਆਪਣੀ ਬਿਜਲੀ ਬਣਾ ਕੇ ਸਾਡੇ ਘਰ ਨੂੰ ਰੋਸ਼ਨ ਕਰਦੀ ਹੈ।
ਹਾਂਜੀ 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 ਜੀ ਜੀ, ਬਿਲਕੁਲ ਜੀ।
ਤੇ ਇਸ ਕਰਕੇ ਅਸੀਂ ਸਭ ਨੂੰ ਇਹ ਗਾਈਡ ਕਰਦੇ ਹਾਂ ਵੀ ਹਰ ਬੰਦਾ ਇਹ ਸੋਲਰ ਦੇ ਨਾਲ ਜੁੜੇ।
ਅੱਛਾ ਜੀ, ਠੀਕ ਹੈ ਜੀ।
ਮਹੀਨੇ ਦੇ ਵਿੱਚ ਨਾਰਮਲ ਜਿਵੇਂ ਕਿਲੋ 1.5 ਕਿਲੋ ਵਾਟ ਵਾਲੇ ਆ, ਤੁਹਾਡੇ ਤੋਂ ਲਵਾ ਕੇ ਕਿੰਨੀ ਬਿਜਲੀ ਜਿਹੜੀ ਆ ਸੇਵ ਕਰ ਸਕਦੇ ਆ?
ਜੀ
ਤੇ ਨਾਲੇ ਸਾਨੂੰ ਆਜੋ ਦਿਖਾਓ ਤੁਸੀਂ ਆਪਣੇ ਜਿਹੜੇ ਪੈਨਲ ਤੁਸੀਂ ਲਾਉਂਦੇ ਹੋ ਉਹਨਾਂ ਬਾਰੇ ਦੱਸੋ ਤੇ ਨਾਲੇ ਕਿੰਨੀ ਸੇਵਿੰਗ ਕਰ ਸਕਦੇ।
ਜੀ।
ਇੱਕ ਵਾਰੀ ਇਹ ਦੱਸ ਦਿਓ, 1, 2, 3 ਕਿਲੋ ਵਾਟ ਤੱਕ ਵਾਲੇ ਮਿਨੀਮਮ ਕਿੰਨੀ ਘੱਟ ਤੋਂ ਘੱਟ ਸੇਵਿੰਗ ਕਰ ਸਕਦੇ ਆ ਲਗਾ ਕੇ?
ਦੇਖੋ ਸਰ, ਜਿਹੜਾ 1 ਕਿਲੋਵਾਟ ਦਾ ਸੋਲਰ ਸਿਸਟਮ ਅਸੀਂ ਲਾਉਂਦੇ ਆ, ਉਹ 5 ਤੋਂ 6 ਯੂਨਿਟ ਡੇਲੀ ਬਣਾ ਦਿੰਦਾ।
ਹਾਂਜੀ, ਓਕੇ ਜੀ।
ਜਿਸ ਤਰ੍ਹਾਂ ਕਿ ਸਪੋਜ਼ ਕਰੋ ਅਸੀਂ 5 ਕਿਲੋਵਾਟ ਦਾ ਸੋਲਰ ਘਰੇ, ਸਾਡੇ ਆਮ ਅੱਜ ਕੱਲ੍ਹ ਦੇ ਜਿਹੜੇ ਖਰਚੇ ਘਰ ਦੇ ਨੇ, ਮਿਡਲ ਜਿਹੜੇ ਲੋਕ ਨੇ, ਮਿਡਲ ਕਲਾਸ ਲੋਕ, ਉਹਨਾਂ ਨੂੰ 5 ਕਿਲੋਵਾਟ ਜਿਹੜਾ ਸੋਲਰ ਸਿਸਟਮ ਬੈਸਟ ਰਹਿੰਦਾ।
ਹਾਂਜੀ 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 ਹਾਂਜੀ, ਓਕੇ ਜੀ।
ਜਿਹਦੇ ਘਰੇ ਦੋ ਏਸੀ ਚੱਲਦੇ ਹੋਣ, ਹੋਰ ਘਰ ਦੇ ਛੋਟੇ ਮੋਟੇ ਜਿੰਨੇ ਵੀ ਇੰਪਲੀਮੈਂਟ, ਹਾਂਜੀ ਹਾਂ ਬਿਲਕੁਲ, ਉਹ ਸਭ ਕੁਝ 5 ਕਿਲੋਵਾਟ ਦੇ ਵਿੱਚ ਕਵਰ ਹੋ ਜਾਂਦਾ ਹੈ।
ਹੂੰ ਹੂੰ ਮੋਟਰ ਘਰ ਵਾਲੀ ਜਿਵੇਂ ਪਾਣੀ ਵਾਲੀ,
ਔਰ 5 ਕਿਲੋਵਾਟ ਦੇ ਵਿੱਚ ਇਹ ਸਿਸਟਮ 6 5 30 ਯੂਨਿਟ, ਲਗਭਗ 25 ਤੋਂ 30 ਯੂਨਿਟ ਆਪਾਂ ਨੂੰ ਡੇਲੀ ਬਣਾ ਕੇ ਦੇ ਦਿੰਦਾ।
ਬਿਲਕੁਲ ਜੀ, ਓਕੇ, ਬਣਾ ਕੇ ਦੇ ਦਿੰਦਾ।
ਇਹ ਰੋਜ਼ ਦਾ ਮਤਲਬ ਤੁਹਾਨੂੰ ਡੇਲੀ ਦਾ ਦੱਸ ਰਿਹਾ ਮੈਂ।
ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਤੇ ਹੁੰਦੀ ਹੈ ਸੇਵਿੰਗ।
ਹਾਂਜੀ
ਹੁਣ ਆਪਾਂ ਬਾਈ ਸਾਹਿਬ ਨੂੰ ਕਹਿੰਦੇ ਆ ਵੀ ਆ ਆਪਣੇ ਕੁਛ ਇਹਨਾਂ ਨੇ ਇੱਥੇ ਆ ਚੀਜ਼ਾਂ ਰੱਖੀਆਂ ਨੇ ਜਿਹੜੀਆਂ ਵਿੱਚ ਵਰਤੀਆਂ ਜਾਂਦੀਆਂ ਨੇ, ਕੁਛ ਐਂਗਲ ਨੇ, ਕੁਛ ਪੱਤੀਆਂ ਨੇ। ਵੈਸੇ ਤੇ ਯਾਰ ਵੇਖੋ ਇਹ ਮੇਰੀ ਸਮਝ ਤੋਂ ਨੇ ਬਾਹਰ, ਤੇ ਇਹ ਭਾਈ ਸਾਹਿਬ ਆਪ ਡਿਟੇਲ 'ਚ ਦੱਸਣਗੇ ਵੀ ਇਹਨਾਂ ਦਾ ਦੂਜੇ ਜਿਹੜੇ ਲੋਕ ਵਰਤਦੇ ਨੇ, ਦੂਜੇ ਕੋਈ ਮਤਲਬ ਇਸ ਤਰ੍ਹਾਂ ਦਾ ਸੋਲਰ ਸਿਸਟਮ ਵਰਤਦੇ ਨੇ, ਉਹਨਾਂ ਦੇ ਵਰਤਣ ਤੇ ਸਾਡੇ ਚੀਜ਼ਾਂ ਵਰਤਣ ਦੇ ਵਿੱਚ ਕੁਆਲਿਟੀ ਦਾ ਕੀ ਫਰਕ ਹੈ। ਪਲੱਸ ਪਿੱਛੇ ਆਜੋ ਤੁਹਾਨੂੰ ਦਿਖਾਉਣਾ, ਇਹਨਾਂ ਕੋਲ ਪੈਨਲ ਪਏ ਨੇ। ਆਜੋ ਬਾਈ ਜੀ ਦਿਖਾਓ ਤੁਸੀਂ ਆਪ, ਮਾੜਾ ਜਿਹਾ ਚਾਨਣ ਪਾਓ ਜੀ।
ਹਾਂਜੀ ਹਾਂਜੀ ਹਾਂਜੀ
ਆਹ ਪਏ ਨੇ ਪੈਨਲ, ਆਹ ਵੀ ਪੈਨਲ ਨੇ। ਸਾਨੂੰ ਇਹ ਦੱਸ ਦਿਓ ਇਹਨਾਂ ਦੀ ਕਿੰਨੀ ਮਤਲਬ ਕੀ ਸਮਰੱਥਾ ਹੈ, ਇਹਨਾਂ ਦੀ ਕਿੰਨੀ ਸਮਰੱਥਾ ਹੈ, ਉਹਨਾਂ ਦੀ ਕਿੰਨੀ ਸਮਰੱਥਾ, ਤੇ ਕਿਹੜੇ ਹਾਰਸ ਪਾਵਰ ਜਿਵੇਂ ਆਪਾਂ ਕਹਿ ਲਈਏ ਬਿਜਲੀ ਦੀ, ਜਿਵੇਂ ਆਪਾਂ ਕਿੰਨੇ ਕਿਲੋਵਾਟ ਵਾਲਾ ਕਹਿਣ ਦਾ ਭਾਵ ਵੀ ਕਿਹੜੇ ਲਵਾਉਣੇ ਚਾਹੀਦੇ ਨੇ।
ਹਾਂਜੀ। ਇਹ ਜਿਹੜੇ ਪੈਨਲ ਇਹ ਵਾਟਾਂ ਦੇ ਵਿੱਚ ਆਉਂਦੇ ਨੇ।
ਹਾਂਜੀ, ਅੱਛਾ ਜੀ,
ਜਿਸ ਤਰ੍ਹਾਂ ਕਿ ਤੁਸੀਂ ਇਹ ਪੈਨਲ ਵੇਖ ਰਹੇ ਹੋ, ਇਹ ਹੁਣ ਅੱਜ ਦੀ ਸਭ ਤੋਂ ਲੇਟੈਸਟ ਟੈਕਨੀਕ ਹੈ।
ਲਓ ਵੀ ਦਿਖਾ ਮੁੰਡਿਆਂ ਨੇ ਇੱਧਰ।
ਇਹਨੂੰ ਟੌਪਕੌਨ ਦੇ ਵਿੱਚ ਜਿਹੜੀ ਇਹਦੀ ਅੰਦਰ ਦੀ ਡਿਜ਼ਾਈਨਿੰਗ ਹੈ, ਟੌਪਕੌਨ ਦੇ ਵਿੱਚ ਇਹਨੂੰ ਕਿਹਾ ਜਾਂਦਾ।
ਓਕੇ ਜੀ।
ਇਹ 550 ਵਾਟ ਦਾ ਪੈਨਲ ਹੈ ਜੀ।
ਅੱਛਾ, ਇੱਕ 550 ਵਾਟ ਦਾ, ਠੀਕ ਹੈ ਜੀ।
ਹੋਰ ਹਾਂਜੀ, ਇੱਕ 550 ਵਾਟ ਦਾ ਪੈਨਲ ਹੈ। ਜੇ ਅਸੀਂ ਸਪੋਜ਼ ਕਰੋ 2 ਕਿਲੋ ਵਾਟ ਲਾਉਂਦੇ ਤਾਂ 1100 ਵਾਟ ਹੋ ਗਿਆ, ਲਗਭਗ 1 ਕਿਲੋ ਵਾਟ ਹੋ ਗਿਆ,
ਹਾਂਜੀ, ਇੱਕ, ਅੱਛਾ, 1100 ਦਾ 1 ਕਿਲੋਵਾਟ ਬਣਦਾ ਹੁੰਦਾ।
1 ਕਿਲੋ ਵਾਟ ਹੋ ਗਿਆ।
ਲਓ ਵੀ ਨਾਲ ਨਾਲ ਨੌਲੇਜ ਵੀ ਲੈ ਲਓ। 1100 ਆ ਦੋ ਲੱਗਣਗੇ ਪੈਨਲ ਤੇ 1100 ਦਾ 1 ਕਿਲੋਵਾਟ ਬਣਦਾ ਹੈ।
ਹਾਂਜੀ, 2200 3300 ਵਾਟ।
2 ਕਿਲੋਵਾਟ ਲਈ 2200 ਤੇ 3 ਕਿਲੋਵਾਟ ਲਈ ਹੋ ਗਿਆ 3300। 3300। ਲਓ ਜੀ, ਵਾਟ ਦੀ ਆ ਗਈ।
ਤੇ ਸਰ ਜਿਸ ਤਰ੍ਹਾਂ ਹੁਣ ਮੈਂ ਪੈਨਲਾਂ ਦੇ ਤੁਹਾਨੂੰ ਦੱਸ ਦੇਣਾ, ਸਾਹਮਣੇ ਜਿਸ ਤਰ੍ਹਾਂ ਇਹ ਬ੍ਰਾਂਡ ਪਿਆ UTL ਦਾ, ਔਰ ਇਹ ਜਿਹੜੇ ਸਾਹਮਣੇ ਬੈਕ ਸਾਈਡ ਦੇ ਵੱਡੇ ਪੈਨਲ ਨੇ, ਇਹ ਵਾਰੀ ਕੰਪਨੀ ਹੈ ਜੋ ਇੰਡੀਆ ਦੀ ਸਭ ਤੋਂ ਜ਼ਿਆਦਾ ਮੈਨੂਫੈਕਚਰਿੰਗ ਕਰਦੀ ਹੈ ਪੈਨਲਾਂ ਦੀ, ਨੰਬਰ 1 ਕੰਪਨੀ।
ਓਕੇ, ਲਿਖਾ ਵੀ ਮੁੰਡਿਆ। ਹਾਂਜੀ, ਅੱਛਾ, ਵਾਰੀ ਕੰਪਨੀ। ਓਕੇ, ਵਾਰੀ ਕੰਪਨੀ ਨੰਬਰ 1 ਹੈ ਇੰਡੀਆ ਦੀ।
ਹਾਂਜੀ ਬਿਲਕੁਲ, ਇੰਡੀਆ ਦੀ ਨੰਬਰ 1 ਕੰਪਨੀ ਵਾਰੀ ਹੈ।
ਓਕੇ, ਹਾਂਜੀ
ਹੁਣ ਤੁਸੀਂ ਇੱਕ ਚੀਜ਼ ਗੌਰ ਨਾਲ ਵੇਖੋ ਵੀ ਇਹ ਵੀ 550 ਵਾਟ ਹੈ, ਇਹ ਵੀ 550 ਵਾਟ ਹੈ।
ਜੀ। ਓਕੇ, ਇਹਦਾ ਸਾਈਜ਼ ਦਾ ਫਰਕ ਲੱਗਦਾ ਕਿ ਵੈਸੇ ਇਹ ਵੱਡਾ ਨਹੀਂ ਲੱਗਦਾ ਸਾਈਜ਼ ਚ?
ਇਸ ਨਹੀਂ ਸਰ, ਇਹ ਸੇਮ ਹੀ ਨੇ, ਬਟ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ, ਇਹ ਫੁੱਲ ਗਰੰਟੀ ਵਾਰੰਟੀ ਦੇ ਵਿੱਚ ਪੈਨਲ ਆਉਂਦੇ ਨੇ ਵਿਦ ਬਿੱਲ।
ਅੱਛਾ, ਸਾਈਜ਼ ਸੇਮ ਹੈ। ਅੱਛਾ ਜੀ, ਕਿੰਨੇ ਚਿਰ ਦੀ ਗਾਰੰਟੀ ਹੁੰਦੀ ਇਹਨਾਂ ਦੀ?
ਇਹ ਸਰ 25 ਸਾਲ ਦੀ ਇਹਨਾਂ ਦੀ ਮੈਨੂਫੈਕਚਰਿੰਗ ਦੀ ਗਰੰਟੀ ਹੁੰਦੀ ਹੈ, ਪਰਫਾਰਮੈਂਸ ਗਰੰਟੀ ਜਿਹਨੂੰ ਕਹਿੰਦੇ ਅਸੀਂ।
ਅੱਛਾ ਜੀ, ਅੱਛਾ ਜੀ,
ਇਹ ਵੀ ਓਹਲਾ ਰੱਖਿਆ ਜਾਂਦਾ ਹੈ ਕਸਟਮਰ ਤੋਂ।
ਅੱਛਾ ਜੀ।
ਆਮ ਤੌਰ ਤੇ ਕਹਿ ਦਿੰਦੇ 30 ਸਾਲ ਗਰੰਟੀ ਹੈ ਜੀ ਸਾਡੀ ਪੈਨਲਾਂ ਦੀ, ਪਰ ਇਹ ਨਹੀਂ ਦੱਸਦੇ ਵੀ ਕਿਸ ਚੀਜ਼ ਦੀ।
ਹਾਂ ਹਾਂ, ਹਾਂਜੀ ਹਾਂਜੀ। ਕਿਸ ਚੀਜ਼ ਦੀ ਹੈ?
ਇਹ ਮਤਲਬ ਵੀ ਕੰਮ ਕਰਨ ਦੀ ਗਰੰਟੀ, ਜਿਹੜਾ ਇਹ ਪੈਨਲ ਆ ਕਿੰਨੇ ਸਾਲ ਕੰਮ ਕਰਦਾ ਰਹੂਗਾ।
ਕੰਮ। ਓਕੇ।
25 ਸਾਲ ਦੀ ਗਰੰਟੀ ਕੰਮ ਕਰਨ ਦੀ ਦਿੰਦੇ ਆ। ਜਿਸ ਤਰ੍ਹਾਂ ਕਿ ਕੋਈ ਚੀਜ਼ ਸੱਟ ਮਾਰਦੇ ਕੋਈ ਬੰਦਾ, ਵੱਟਾ ਵੱਜ ਜੇ, ਰੋੜਾ ਮਾਰਦੇ, ਉਹ ਟੁੱਟ ਸਕਦਾ।
ਹੂੰ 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 ਟੁੱਟ ਜਾਂਦਾ ਹੈ, ਟੁੱਟ ਸਕਦਾ ਜੀ।
ਉਹਦੇ ਚ ਮਤਲਬ ਇਹ ਨਹੀਂ ਵੀ ਇੰਨਾ ਕਮਜ਼ੋਰ ਨਹੀਂ ਹੁੰਦਾ ਇਹ। ਤੁਸੀਂ ਇਹਦੇ ਉੱਤੇ ਜਿੱਦਾਂ ਮਰਜ਼ੀ ਕੁਇੰਟਲ ਦਾ ਬੰਦਾ ਚੜ੍ਹ ਜੇ, ਟੁੱਟਦਾ ਨਹੀਂ।
ਹਾਂਜੀ ਹਾਂਜੀ ਅੱਛਾ ਜੀ।
ਹਾਂ, ਬਿਲਕੁਲ।
ਇਹ ਹੁੰਦਾ ਕੀ, ਇਹ ਕਿਹੜੀ ਧਾਤ ਦੇ ਬਣੇ, ਲੋਹੇ ਦੇ, ਸਿਲਵਰ, ਮੈਟਲ?
ਇਹ ਸਰ ਦੇਖੋ, ਨਹੀਂ ਨਹੀਂ ਸਰ, ਇਹ ਕੱਚ ਹੁੰਦਾ ਹੈ।
ਅੱਛਾ, ਕੱਚ ਹੁੰਦਾ ਜੀ, ਠੀਕ ਹੈ।
ਹਾਂ, ਤੁਸੀਂ ਇਹਨੂੰ ਜਿਹੜਾ ਅੱਜ ਕੱਲ ਨਵੀਂ, ਸਭ ਤੋਂ ਨਵੀਂ ਟੈਕਨੀਕ ਚੱਲਦੀ ਹੈ, ਇਹ ਬਾਈਫੇਸ਼ੀਅਲ ਹੈ।
ਲਓ ਜੀ, ਦੇਖੋ,
ਇਹ ਦੋਨੋਂ ਸਾਈਡ ਤੋਂ ਕੰਮ ਕਰਦਾ ਹੈ।
ਲਓ ਜੀ। ਅੱਛਾ ਜੀ।
ਹਾਂਜੀ, ਅੱਜ ਦੇ ਟਾਈਮ ਦੀ ਸਭ ਤੋਂ ਲੇਟੈਸਟ ਤਕਨੀਕ ਹੈ ਇਹ।
ਅੱਛਾ ਜੀ।
ਤੁਸੀਂ ਜੇ ਗੌਰ ਨਾਲ ਵੇਖੋਗੇ, ਦੋਨੋਂ ਸਾਈਡ ਤੋਂ ਹੀ ਕੰਮ ਕਰੇਗਾ, ਫਰੰਟ ਤੋਂ ਵੀ ਕਰਦਾ। ਜੇ ਮੰਨ ਲਓ ਇਹ ਆਪਾਂ ਇਹ ਮੰਨੀਏ ਵੀ ਇਧਰੋਂ ਰੁਪਈਆ ਤੇ 10 ਪੈਸੇ, 15 ਪੈਸੇ ਇਧਰੋਂ ਵੀ ਹੈ।
ਇਧਰੋਂ ਵੀ ਕੰਮ ਕਰਦਾ, ਮਤਲਬ ਜਿਹੜੇ ਲੈਂਟਰ ਸੇਕ ਛੱਡੂਗਾ ਜਾਂ ਕੋਈ ਪੜਾਸ ਛੱਡੂ, ਉਹਦੇ ਨਾਲ ਵੀ ਵਰਕ ਕਰਦਾ ਹੈ।
ਹਾਂ, ਇਹ ਬਿਲਕੁਲ ਦੋਨੋਂ ਸਾਈਡ। ਹਾਂਜੀ ਹਾਂ, ਬਿਲਕੁਲ, ਉਹਦੇ ਨਾਲ ਵੀ ਵਰਕ ਕਰਦਾ ਹੈ।
ਓਕੇ, ਮਤਲਬ ਹੋਰ ਚਾਰਜ ਅਪ ਹੋ ਜਾਂਦਾ ਜੀ।
ਇਹਦਾ ਇਹ ਫਾਇਦਾ, ਜਿਸ ਤਰ੍ਹਾਂ ਕਿ ਹਲਕਾ ਜੀ ਬੱਦਲਵਾਈ ਵੀ ਹੋਗੀ, ਇਹ ਤਾਂ ਵੀ ਕੰਮ ਕਰਨਗੇ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਬੱਦਲਵਾਈ ਵੀ ਕੰਮ ਕਰ।
ਹਾਂਜੀ
ਅੱਛਾ ਵੀਰ ਜੀ, ਹੁਣ ਜਿਵੇਂ ਆ ਹੈ, ਇਹ 2 ਕਿਲੋਵਾਟ ਲੋਡ ਵਾਲੇ ਨੂੰ ਕਿੰਨੇ ਦਾ ਪਊਗਾ ਆਹ ਮਟੀਰੀਅਲ ਲਾ ਕੇ?
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ।
ਤੇ ਉਹ ਵਾਲਾ ਜਿਹੜਾ ਤੁਸੀਂ ਕਹਿੰਦੇ ਹੋ ਜਿਹਦੀ ਗਾਰੰਟੀ ਕਿੰਨਾ ਚਿਰ ਕਿਹਾ ਤੁਸੀਂ, 25 ਸਾਲ ਦੀ, ਵਾਰੀ ਕੰਪਨੀ ਦਾ, ਉਹਦੇ ਬਾਰੇ ਵੀ ਦੱਸ ਦਿਓ ਜੀ, ਉਹ ਕਿੰਨੇ ਦਾ ਪਊਗਾ ਆਪਾਂ ਨੂੰ?
ਹਾਂ, ਉਹ 25 ਸਾਲ ਵਾਰੀ ਕੰਪਨੀ। ਮੈਂ ਛੋਟੀ ਜੀ ਤੁਹਾਡੀ ਇੱਕ ਗੱਲ ਮੈਂ ਰੋਕ ਰਿਹਾ।
ਹਾਂਜੀ ਹਾਂਜੀ।
ਇਹ ਅਸੀਂ ਸਿਰਫ ਕਸਟਮਰ ਨੂੰ ਦਿਖਾਉਣ ਵਾਸਤੇ ਰੱਖੇ ਨੇ, ਅਸੀਂ ਇਹ ਲਾਉਂਦੇ ਨਹੀਂ, ਕਿਉਂਕਿ ਇਹਦੇ ਵਿੱਚ ਇਹ ਧੋਖਾਧੜੀ ਬੜੀ ਹੋ ਰਹੀ ਹੈ।
ਤੁਸੀਂ ਯੂਜ਼ ਨਹੀਂ ਕਰਦੇ? ਅੱਛਾ ਅੱਛਾ।
ਇਹ ਜਿਹੜੇ 2 ਨੰਬਰ ਦੇ ਅੱਜਕੱਲ ਪੈਨਲ ਵਾਲੇ ਨੇ, ਬੀ ਗ੍ਰੇਡ ਕਹਿੰਦੇ ਨੇ।
ਤੱਕ ਉਹ ਵਾਲਾ ਜਿਹੜਾ ਵਾਰੀ ਕੰਪਨੀ ਦਾ ਲਾਈਏ, ਸਾਰਾ ਸੈਟਅਪ ਕਰਕੇ ਜਿੱਤੇ ਆਪਾਂ ਏਸੀ ਚਲਾ ਸਕੀਏ, ਆ ਜਾਓ, ਏਸੀ ਚਲਾ ਸਕੀਏ, ਸਮਰਸੀਬਲ ਚਲਾ ਸਕੀਏ, ਇਹੋ ਜਿਹੀ ਸਾਰੀਆਂ ਜਿਹੜੀਆਂ ਮਤਲਬ ਕਿ ਜਿਹੜੀਆਂ ਵੱਧ ਲੋਡ ਲੈਂਦੀਆਂ, ਤੁਹਾਨੂੰ ਪਤਾ ਹੈ ਘਰਾਂ 'ਚ ਇਨਵੇਟਰ ਵੀ ਲੋਕਾਂ ਨੇ ਰੱਖੇ ਹੁੰਦੇ, ਪਰ ਇਨਵੇਟਰ ਦਾ ਕੰਮ ਤਾਂ ਮੈਨੂੰ ਲੱਗਦਾ ਇਨਵੇਟਰ ਦੀ ਲੋੜ ਨਹੀਂ ਜਦੋਂ ਆਪਣੇ ਇਹ ਲੱਗ ਗਿਆ, ਹਨਾ ਜੀ?
ਦੇਖੋ ਸਰ, ਹਾਂਜੀ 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 ਹਾਂਜੀ। ਦੇਖੋ ਸਰ, ਜਿਹੜਾ ਇਹ ਸੋਲਰ ਸਿਸਟਮ ਅੱਜ ਦੇ ਟਾਈਮ 'ਚ ਲੱਗਦਾ, ਇਹ ਤਿੰਨ ਤਰ੍ਹਾਂ ਦਾ ਸੋਲਰ ਸਿਸਟਮ ਹੁੰਦਾ ਹੈ: ਔਨ ਗ੍ਰਿਡ, ਆਫ ਗ੍ਰਿਡ ਔਰ ਹਾਈਬ੍ਰਿਡ।
ਹੂੰ ਹੂੰ। ਓਕੇ ਜੀ।
ਜਿਸ ਤਰ੍ਹਾਂ ਕਿ ਸਾਡੇ ਪਿੰਡਾਂ ਵਾਲੇ ਲੋਕ ਬਹੁਤ ਜ਼ਿਆਦਾ ਨੇ, ਉਹ ਜਦੋਂ ਕਿ ਆ ਕਣਕਾਂ ਦੀਆਂ ਵਾਢੀਆਂ ਸ਼ੁਰੂ ਹੁੰਦੀਆਂ ਨੇ, ਉਸ ਟਾਈਮ ਲਾਈਟ ਬਹੁਤ ਜਾਂਦੀ ਹੈ ਤੇ ਉਹਨਾਂ ਨੂੰ ਆਫ ਗ੍ਰਿਡ he solar ਲਵਾਉਣਾ ਚਾਹੀਦਾ, ਕਿਉਂਕਿ ਉਹਨਾਂ ਦਾ ਫਿਰ ਮੋਟਰ ਬੰਦ ਹੋ ਜਾਂਦੀ ਹੈ, ਏਸੀ ਵੀ ਚਲਾ ਸਕਦੇ ਨੇ।
ਹੂੰ ਹੂੰ। ਜੀ ਜੀ। ਹੂੰ, ਬਿਲਕੁਲ ਜੀ।
ਉਹਦੇ ਵਾਸਤੇ ਸਾਡੇ ਕੋਲ ਬੜਾ ਸੋਹਣੇ ਪ੍ਰੋਡਕਟ ਆਏ ਪਏ ਨੇ।
ਅੱਛਾ ਜੀ।
ਤੇ ਆਫ ਗ੍ਰਿਡ ਦਾ ਮਤਲਬ ਆ ਵੀ ਲਾਈਟ ਜਾਣ ਤੋਂ ਬਾਅਦ ਵੀ ਕੰਮ ਕਰੇ, ਔਰ ਜਿਹੜਾ ਔਨ ਗ੍ਰਿਡ, ਇਹ ਤੁਹਾਡੇ ਬਿੱਲ ਨੂੰ ਘਟਾਉਣ ਵਾਸਤੇ ਹੁੰਦਾ, ਜਿਨ੍ਹਾਂ ਦਾ ਬਹੁਤ ਜ਼ਿਆਦਾ ਭਾਰੀ ਬਿੱਲ ਆਉਂਦੇ ਹੋਣ ਤੇ ਉਹਨੂੰ ਔਨ ਗ੍ਰਿਡ।
ਓਕੇ। ਓਕੇ ਜੀ। 10 10 15 15 ਹਜ਼ਾਰ ਰੁਪਈਆ।
ਹਾਂਜੀ ਹਾਂ, ਬਿਲਕੁਲ। ਅਸੀਂ ਹੁਣੇ ਹੁਣੇ ਆ ਬ੍ਰਿਟਿਸ਼ ਸਕੂਲ ਹੈ ਇੱਥੇ ਨਾਲ ਹੀ, ਉਹਦੇ ਉੱਤੇ 120 ਕਿਲੋਵਾਟ ਦਾ ਅਸੀਂ ਸੋਲਰ ਸਿਸਟਮ ਲਾਇਆ ਔਰ ਉਹਨਾਂ ਦਾ 26 ਲੱਖ ਦੇ ਨੇੜੇ ਤੇੜੇ ਬਿੱਲ ਸੀ ਸਾਲਾਨਾ।
ਅੱਛਾ ਜੀ। ਓਕੇ। ਬੱਲੇ। ਅੱਛਾ ਜੀ।
ਔਰ ਹੁਣ ਸਾਨੂੰ ਦੱਸ ਰਹੇ ਵੀ ਸਾਡਾ ਲਗਭਗ 3 ਤੋਂ 4 ਲੱਖ ਰੁਪਈਆ ਬਿੱਲ ਆਉਂਦਾ, ਲਗਭਗ 20 ਲੱਖ ਰੁਪਈਆ, 21 ਲੱਖ ਉਹਨਾਂ ਨੂੰ ਸਾਲ ਦਾ ਬਚਣ ਲੱਗ।
ਬੱਲੇ। ਕਰੋ ਜੀ ਚੈੱਕ ਤੁਸੀਂ, 26 ਲੱਖ ਤੋਂ ਬਿੱਲ ਸਿੱਧਾ 3-4 ਲੱਖ ਤੇ ਆ ਗਿਆ।
ਹਾਂਜੀ,
ਆਪਾਂ ਇਹ ਕਹਿ ਸਕਦੇ ਜੀ 75% ਤੱਕ, 80% ਤੱਕ ਘਟ ਗਿਆ, ਹਨਾ ਜੀ?
ਦੇਖੋ ਸਰ, ਜੇ ਅਸੀਂ ਆਪਾਂ ਆਮ ਜ਼ਿਮੀਂਦਾਰਾਂ ਵਾਂਗੂ ਸੋਚੀਏ ਤੇ ਇਹ 3 ਤੋਂ 4 ਸਾਲਾਂ ਦੇ ਵਿੱਚ ਤੁਹਾਡੇ ਪੈਸੇ ਕਲੀਅਰ ਆ, ਉਸ ਤੋਂ ਬਾਅਦ ਬਚਤ ਹੀ ਬਚਤ।
ਹਾਂਜੀ, ਕਲੀਅਰ ਕਲੀਅਰ, ਬਚਤ ਬਚਤ, ਬਿਲਕੁਲ ਜੀ।
ਹਾਂਜੀ
ਨਾਲੇ ਅੱਛਾ ਇੱਕ ਚੀਜ਼ ਵੀਰੇ ਮੈਨੂੰ ਦੱਸੋ, ਜਿਵੇਂ ਹੁਣ ਇਹਨਾਂ ਦਾ ਜਿਹੜੇ ਆਪਣੇ ਕੋਲ ਪੈਨਲ ਤੁਸੀਂ ਵੇਖੇ ਨੇ, ਇਹਨਾਂ ਦਾ ਰੰਗ ਜਿਵੇਂ ਆ ਕਾਲਾ, ਜਿਵੇਂ ਇਹਨਾਂ ਨੂੰ ਕੋਈ ਅਸਮਾਨੀ ਬਿਜਲੀ ਜਾਂ ਕੋਈ ਇਹੋ ਜਿਹੀ ਚੀਜ਼ ਦਾ ਕੋਈ ਡਰ ਤਾਂ ਨਹੀਂ ਹੁੰਦਾ ਇਹੋ ਜਿਹਾ?
ਹਾਂਜੀ ਹਾਂਜੀ। ਨਹੀਂ ਸਰ, ਜੇ ਤੁਸੀਂ ਗੌਰ ਨਾਲ ਵੇਖੋ, ਇਹ ਕਾਲੇ ਨਹੀਂ ਹੈਗੇ, ਇਹ ਡਾਰਕ ਬਲੂ ਨੇ।
ਅੱਛਾ ਜੀ। ਡਾਰਕ ਬਲੂ ਲੱਗਦੇ ਵੇਖਣ ਚ ਕਾਲੇ ਜਿਹੇ ਨੇ ਜਿਵੇਂ।
ਹਾਂ, ਇਹ ਦਰਅਸਲ ਦੋ ਕਲਰਾਂ ਦੇ ਵਿੱਚ ਆਉਂਦੇ, ਡਾਰਕ ਬਲੂ ਔਰ ਬਲੈਕ।
ਅੱਛਾ ਜੀ। ਅੱਛਾ ਜੀ।
ਬਲੈਕ ਜਿਹੜੇ ਬਣੇ ਨੇ, ਇਹ ਪਹਾੜੀ ਇਲਾਕਿਆਂ ਵਾਸਤੇ ਬਣੇ ਨੇ, ਕਿਉਂਕਿ ਉੱਥੇ ਸੂਰਜ ਘੱਟ ਨਿਕਲਦਾ ਹੈ, ਬੱਦਲਵਾਈ ਜ਼ਿਆਦਾ ਰਹਿੰਦੀ ਹੈ।
ਅੱਛਾ, ਬਿਲਕੁਲ।
ਔਰ ਜਿਹੜੇ ਏਰੀਆ 'ਚ, ਹਾਂਜੀ ਬਿਲਕੁਲ ਬਿਲਕੁਲ, ਹਾਂਜੀ ਹਾਂ ਬਿਲਕੁਲ।
ਹਾਂਜੀ, ਉਹ ਕੰਜ਼ੰਪਸ਼ਨ ਜ਼ਿਆਦਾ ਹੁੰਦੀ ਹੈ ਬਲੈਕ ਦੀ, ਜਿਹੜੀ ਸੂਰਜ ਦੀ ਰੋਸ਼ਨੀ ਦੀ ਕਿਰਨਾਂ ਕੈਦ ਕਰਨ ਦੀ।
ਜਿਹੜੇ ਆਪਣੇ ਏਰੀਏ ਨੇ, ਹਰਿਆਣਾ, ਪੰਜਾਬ, ਇੱਧਰ ਨੂੰ ਅੱਗੇ ਚੱਲਦੇ ਜਾਂਦੇ, ਰਾਜਸਥਾਨ, ਉਧਰ ਇਹ ਬਲੂ ਕਲਰ ਹੀ ਚੱਲਦਾ ਹੈ, ਕਿਉਂਕਿ ਆਪਣੇ ਆਪ ਨੂੰ ਥੋੜਾ ਠੰਡਾ ਰੱਖਦੇ ਨੇ ਔਰ ਵਧੀਆ ਚੱਲਦੇ ਨੇ।
ਹਾਂਜੀ। ਹੂੰ, ਓਕੇ। ਹੂੰ, ਵਧੀਆ ਚੱਲਦੇ ਨੇ।
ਹੁਣ ਮੇਨ ਗੱਲ ਦੇਖੋ ਸਰ, ਕੋਈ ਕਿਸੇ ਨੂੰ ਕੁਝ ਵੀ ਕਹਿ ਦੇ ਵੀ ਅਸੀਂ ਤੁਹਾਡੇ ਵਧੀਆ ਤੋਂ ਵਧੀਆ ਸੋਲਰ ਲਾਵਾਂਗੇ, ਵਧੀਆ ਕੰਪਨੀ ਦਾ ਲਾਵਾਂਗੇ, ਗੱਲ ਉਹਨੂੰ ਸੋਲਰ ਨੂੰ ਤੁਸੀਂ ਪਲੇਟ ਵੀ ਚੰਗੀ ਲੈ ਲੈਂਦੇ ਹੋ, ਪੈਨਲ ਵੀ ਵਧੀਆ ਮਿਲ ਗਿਆ, ਇਨਵਰਟਰ ਵੀ ਚੰਗੀ ਕੰਪਨੀ ਦਾ ਮਿਲ ਗਿਆ।
ਬਿਲਕੁਲ ਜੀ।
ਜਦੋਂ ਅਸੀਂ ਫਿਟਡ ਕਰਦੇ ਹਾਂ, ਜਿਸ ਚੈਨਲਾਂ ਤੇ ਫਿੱਟ ਕਰਨਾ ਹੈ, ਜਿਹੜਾ ਮਟੀਰੀਅਲ ਨੂੰ ਫਿੱਟ ਕਰਨ ਤੇ ਲਾਉਣਾ, ਉਹ ਹੀ ਮਾੜਾ ਲਾ ਦਿੰਦੇ ਨੇ।
ਹੂੰ ਹੂੰ
ਹੁਣ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ, ਜਿਵੇਂ ਕਿ ਤੁਸੀਂ ਵੇਖੋ, ਇਹ ਫਾਸਟਨਰ ਲਾਉਂਦੇ ਨੇ, ਜਿਹੜਾ ਸਭ ਤੋਂ ਪਹਿਲਾਂ ਆਪਾਂ ਬੇਸ ਪਲੇਟ ਦੇ ਉੱਪਰ ਫਿੱਟ ਕਰਨਾ ਹੁੰਦਾ।
ਜੀ ਜੀ
ਤੁਸੀਂ ਜਿਹੜਾ ਆਮ ਮਾਰਕੀਟ ਦੇ ਵਿੱਚ ਆ ਫਾਸਟਨਰ ਲਾਇਆ ਜਾਂਦਾ।
ਲਓ ਜੀ।
ਹੁਣ ਇਹਦੇ ਸਾਈਜ਼ ਨੂੰ ਬਿਲਕੁਲ, ਇਹਦੇ ਸਾਈਜ਼ ਨੂੰ ਕੰਪੈਰੀਜ਼ਨ ਕਰ ਲਓ।
ਦੇਖੋ ਜੀ।
ਠੀਕ ਹੈ ਸਰ।
ਐਂਕਰ ਬੋਲਟ ਕਹਿੰਦੇ ਜਿਹਨੂੰ।
ਹਾਂ, ਐਂਕਲ ਬੋਲਟ। ਮੰਨ ਲਓ ਦੇਖੋ ਸਰ, ਜਦੋਂ ਆਪਾਂ ਇਹਨੂੰ ਲਾਤਾ, ਤੁਹਾਡੇ ਕੰਕਰੀਟ ਦੇ ਵਿੱਚ ਲੱਗ ਗਿਆ, ਉਸ ਤੋਂ ਉੱਪਰ ਕੰਕਰੀਟ ਪਾਤੀ ਅਸੀਂ, ਇਹ ਦੱਬਿਆ ਗਿਆ, ਤੁਸੀਂ ਇਹਨੂੰ ਪਤਾ
ਹੂੰ ਹੂੰ ਸਾਨੂੰ ਨਹੀਂ ਪਤਾ ਕੀ ਵਿੱਚ ਲਾਤਾ, ਛੋਟਾ ਲਾਇਆ, ਵੱਡਾ ਲਾਇਆ, ਚੰਗਾ ਲਾਇਆ, ਮਾੜਾ ਲਾਇਆ, ਪਰ ਆਹ ਦੇਖੋ ਜੀ, ਮੈਂ ਵੀ ਇੱਕ ਵਾਰੀ ਦਿਖਾ ਦਾਂ। ਆਹ ਦੇਖੋ ਸਾਈਜ਼ ਦਾ ਤੁਸੀਂ ਫਰਕ। ਇਹ ਆਹ ਨਾਰਮਲ ਕਹਿੰਦੇ ਆ ਜਿਹੜੇ ਆਹ ਵਰਤਦੇ ਆ, ਪਰ ਅਸੀਂ ਕਹਿੰਦੇ, ਬਾਈ ਹਰੀ ਕਹਿੰਦੇ ਵੀ ਆਹ ਵਰਤਦੇ ਆ, ਸਤਕਾਰ ਵਾਲੇ ਕਹਿੰਦੇ ਵੀ ਅਸੀਂ ਆਹ ਯੂਜ਼ ਕਰਦੇ ਆ। ਲਓ ਜੀ, ਅੱਛਾ ਹੁਣ ਨੈਕਸਟ ਜੀ।
ਉਸ ਤੋਂ ਬਾਅਦ ਦੇਖੋ ਸਰ, ਆਹ ਹੁੰਦਾ ਵਾ ਆਪਣਾ ਐਲਕੀ ਬੋਲਟ।
ਓਕੇ ਜੀ।
ਸਰ, ਇਹਦੇ ਵਿੱਚ ਤੁਸੀਂ ਵੇਖੋ, ਆਹ ਆਮ ਮਾਰਕੀਟ 'ਚ ਚੱਲਦਾ।
ਅੱਛਾ ਜੀ।
ਇਹ ਸਟੀਲ ਦਾ, ਆਹ ਨਾਰਮਲ ਲੋਹੇ ਦਾ। ਤੁਸੀਂ
ਇਹਨੂੰ ਕੋਟ ਕੀਤਾ ਹੈ ਜੀ, ਆਹ ਨਾਰਮਲ, ਆਹ ਲੋਹੇ ਦਾ ਇਹਨੂੰ ਕੋਟ ਕੀਤਾ ਹੈ।
ਕੋਟ ਕੀਤਾ ਤੁਸੀਂ, ਦੇ ਨਟ।
ਆਹ ਸਟੀਲ ਲਓ ਜੀ, ਆਹ ਫਰਕ ਹੈ।
ਵੇਖੋ।
ਆਹ ਲੋਹੇ ਵਾਲਾ ਤੇ ਆਹ ਸਟੀਲ ਵਾਲਾ ਫਰਕ ਹੈ ਜੀ।
ਉਸ ਤੋਂ ਬਾਅਦ ਸਰ ਦੇਖੋ, ਜਿਹੜਾ ਸਾਡਾ ਮਟੀਰੀਅਲ ਹੈ, ਆਹ ਚੀਜ਼ਾਂ ਨੇ, ਆਹ ਅਸੀਂ ਯੂਜ਼ ਕਰਦੇ ਹਾਂ। ਜਿਹੜੀ ਆਹ ਚੀਜ਼ ਆ ਬਾਹਰ ਦੇ ਪੱਤੀਆਂ ਜਿਹੜੀਆਂ ਨੂੰ ਦੇਖੋ, ਸਾਰਾ ਜ਼ੋਰ ਇਹਦੇ ਤੇ ਹੁੰਦਾ।
ਹਾਂ, ਇਹ ਤੇ ਵਜ਼ਨ ਪੈਣਾ ਜੀ।
ਇਹ ਟੋਟਲ ਪੈਨਲ ਨੂੰ ਦੱਬਣਾ ਇਹਨੇ ਆ, ਰੋਕ ਕੇ ਇਹਨੇ ਰੱਖਣਾ, ਇਹੀ ਲੋਕ ਮਾੜਾ ਲਾਉਂਦੇ ਨੇ। ਤੁਸੀਂ ਇਹਦਾ ਕੰਪੈਰੀਜ਼ਨ ਕਰਕੇ ਦੇਖੋ ਵੀ ਉਹਦਾ ਕਿੰਨਾ ਮੋਟਾਈ ਦਾ
ਮੋਟਾਈ, ਆਹ ਦੇਖੋ, ਇਹਦੀ ਮੋਟਾਈ ਵੇਖੋ ਤੇ ਇਹਦੀ ਵੇਖੋ, ਇਹਦੀ ਮੋਟਾਈ ਜ਼ਿਆਦਾ ਹੈ ਜੀ, ਇਹਦੀ ਘੱਟ ਹੈ। ਲਓ ਜੀ, ਇਹ ਮੋਟਾਈ ਦਾ ਫਰਕ ਆ ਗਿਆ।
ਹਾਂਜੀ।
ਹਾਂਜੀ ਹਾਂਜੀ।
ਹੁਣ ਦੇਖੋ ਸਰ, ਉਸ ਤੋਂ ਬਾਅਦ ਜਿਹੜੀ ਗੱਲ ਹੈ, ਅੱਜ ਕੱਲ ਜਿਹੜਾ ਆਮ ਘਰਾਂ ਦੇ ਵਿੱਚ ਇਨਵਰਟਰ ਲਾਏ ਜਾਂਦੇ ਪੁਰਾਣੇ, ਹਰ ਘਰ 'ਚ ਇਨਵਰਟਰ ਤਾਂ ਹੁੰਦਾ ਹੀ ਹੈ।
ਹੁੰਦਾ ਹੁੰਦਾ ਜੀ।
ਉਹਨੂੰ ਵੀ ਅਸੀਂ ਸੋਲਰ ਦੇ ਉੱਤੇ ਸਿਸਟਮ ਕਰ ਸਕਦੇ ਹਾਂ ਲਾ ਕੇ।
ਆਹ ਦੇਖੋ ਜੀ।
ਇਹ ਪੁਰਜਾ ਤੁਸੀਂ ਨਾਲ ਲਾਓ ਤੇ ਤੁਹਾਡਾ ਪੁਰਾਣਾ ਸੋਲਰ ਸਿਸਟਮ ਜਿਹੜਾ ਵਾ, ਇਨਵਰਟਰ ਬੈਟਰੀ ਲੱਗੀ, ਉਹਨੂੰ ਸੋਲਰ ਤੇ ਆਪਾਂ ਕਰ ਸਕਦੇ ਹਾਂ।
ਆਹ ਲਾ ਕੇ?
ਹਾਂਜੀ ਹਾਂ, ਬਿਲਕੁਲ।
ਇਹ ਕਿੰਨੇ ਕੁ ਦਾ ਪੈ ਜਾਂਦਾ ਜੀ?
ਇਹ ਸਰ ਘੱਟ ਤੋਂ ਘੱਟ ਸਾਡੇ ਕੋਲ ਇਹ ਛੋਟੇ ਤੋਂ ਛੋਟਾ ਜਿਹੜਾ ਵਾ 5-700 ਤੋਂ ਸ਼ੁਰੂ ਹੋ ਜਾਂਦਾ ਹੈ।
ਅੱਛਾ ਜੀ।
ਇਹ ਜਿਵੇਂ ਜਿਵੇਂ ਜਿੰਨੀ ਕੁ ਤੁਹਾਨੂੰ ਜ਼ਿਆਦਾ ਪਾਵਰ ਦੀ ਲੋੜ ਆ, ਉਹ ਤਿਵੇਂ ਤਿਵੇਂ ਵੱਧਦਾ ਜਾਂਦਾ। ਇਹ ਜਿਹੜਾ ਤੁਹਾਡੇ ਤੁਸੀਂ ਦੇਖ ਰਹੇ ਹੋ 50 ਐਂਪੀਅਰ ਦਾ।
ਓਕੇ ਜੀ।
ਇਹਦੇ ਉੱਤੇ ਤੁਸੀਂ 50 ਐਂਪੀਅਰ ਤੱਕ ਦਾ ਲੋਡ ਪਾ ਸਕਦੇ ਹੋ, ਯਾਨੀ ਕਿ ਜੇ ਤੁਹਾਡੇ ਘਰੇ ਡਬਲ ਬੈਟਰੀ ਵਾਲਾ ਇਨਵਰਟਰ ਪੁਰਾਣੇ ਮਾਡਲ 'ਚ ਲੱਗਾ ਤੇ ਤੁਸੀਂ ਸਮਝ ਲਓ ਉਹਨੂੰ ਸੋਲਰ ਤੇ ਕਰ ਸਕਦੇ ਆ ਇਹਨੂੰ ਲਾ ਕੇ।
ਠੀਕ ਹੈ ਜੀ, ਇਹ ਕਿੰਨੇ ਦਾ ਕਿਹਾ ਤੁਸੀਂ?
ਇਹ ਸਰ ਸਾਡੇ ਕੋਲ 2500 ਦੀ ਰੇਂਜ ਦੇ ਵਿੱਚ
ਰੇਂਜ ਹੈ। ਬਾਕੀ ਮੌਕੇ ਤੇ ਥੋੜਾ ਬਹੁਤ ਐਡਜਸਟਮੈਂਟ।
ਬਿਲਕੁਲ ਸਰ, ਤੁਸੀਂ ਆਇਓ ਤੇ।
<laughs> ਠੀਕ ਹੈ, thank you ਜੀ।
ਹਾਂਜੀ।
ਤੇ ਆਹ ਵਾਲਾ ਆਹ ਕਿਵੇਂ ਹੈ ਜੀ?
ਇਹ ਸਰ ਬੜੀ ਵਧੀਆ ਚੀਜ਼ ਆਈ ਹੈ ਸਾਡੇ ਕੋਲ ਨਵੀਂ। ਇਹ ਤੁਸੀਂ ਜੇ ਇਹਨੂੰ ਗੌਰ ਨਾਲ ਵੇਖੋਗੇ ਨਾ, ਇਹਦੇ ਥੱਲੇ ਆ ਬੈਟਰੀ ਦੀਆਂ ਤਾਰਾਂ ਨੇ।
ਅੱਛਾ ਜੀ।
ਇਹ ਬਿਲਕੁਲ ਇੱਕ ਛੋਟਾ ਇਨਵਰਟਰ ਹੈ।
ਅੱਛਾ ਜੀ।
ਜਿਸ ਤਰ੍ਹਾਂ ਟਿਊਬਵੈੱਲਾਂ ਵਾਲੇ ਇਕੱਲੇ ਰਹਿ ਜਾਂਦੇ ਨੇ, ਉਹਨਾਂ ਨੂੰ ਬਲਬ ਜਗਾਉਣ ਦੀ ਲੋੜ ਆ, ਛੋਟਾ ਪੱਖਾ ਚਲਾਉਣਾ ਪੈ ਜੇ।
ਬਿਲਕੁਲ ਜੀ।
ਉਹ ਛੋਟੀ ਟਰੈਕਟਰ ਵਾਲੀ ਬੈਟਰੀ ਇਹਨੂੰ ਲਾ ਕੇ ਤੇ ਇਹਦੇ ਉੱਤੇ ਤੁਸੀਂ ਆਮ ਇੱਕ ਇਨਵਰਟਰ ਯੂਜ਼ ਕਰ ਸਕਦੇ ਹੋ ਇਨਵਰਟਰ ਦੇ ਤੌਰ ਤੇ।
ਅੱਛਾ ਜੀ।
ਇਹ ਛੋਟਾ ਇਨਵਰਟਰ ਹੈ, ਇਸ ਤੋਂ ਛੋਟਾ ਇਨਵਰਟਰ ਆਉਂਦਾ ਨਹੀਂ।
ਅੱਛਾ ਜੀ, ਇਹ ਕਿੰਨਾ ਚਿਰ ਲਾਈਟ ਚਲਾ ਦਿੰਦਾ ਜੀ?
ਇਹ ਸਰ ਦੇਖੋ, ਜੇ ਬੈਟਰੀ ਦੇ ਅਕੋਰਡਿੰਗ ਆ, ਉਹ ਬੈਟਰੀ ਬੈਂਕ ਤੁਹਾਡਾ ਕਿੱਡਾ, ਜੇ ਤੁਸੀਂ ਆਮ ਨਾਰਮਲ ਟਰੈਕਟਰ ਵਾਲੀ ਬੈਟਰੀ ਲਾਉਂਦੇ ਤਾਂ ਲਾਈਟ ਤਾਂ ਤੁਹਾਡੀ ਸਾਰੀ ਰਾਤ ਨਹੀਂ ਬੰਦ ਹੋ ਸਕਦੀ।
ਲਾਈਟ ਤਾਂ
ਜੇ ਬੈਟਰੀ ਤੁਸੀਂ ਥੋੜੀ ਵੱਡੀ ਲਾਉਂਦੇ ਹੋ ਤੇ ਤੁਹਾਡਾ ਪੱਖਾ ਇੱਕ ਸਾਰੀ ਰਾਤ ਕੱਢ ਸਕਦਾ।
ਅੱਛਾ ਜੀ।
ਮਤਲਬ ਇਹ ਬਿਲਕੁਲ ਸਸਤਾ ਔਰ ਸਭ ਤੋਂ ਵਧੀਆ ਸੌਦਾ ਹੈ, ਖਾਸ ਕਰਕੇ ਟਿਊਬਵੈੱਲਾਂ ਵਾਲੇ ਵਾਸਤੇ ਜਿਹੜੇ।
ਸਸਤਾ ਇਨਵਰਟਰ ਆ ਗਿਆ ਜੀ।
ਹਾਂਜੀ ਹਾਂ, ਬਿਲਕੁਲ।
ਬਾਈ ਜੀ ਦੀ ਗੱਲ ਤੁਸੀਂ ਸਮਝੀ ਜਾਇਓ ਜੇ। ਤੇ ਅੱਗੇ ਆ ਪਈਆਂ ਨੇ ਜੀ ਜਿਹੜੀਆਂ ਸੜਕ ਤੇ ਲੱਗੀਆਂ ਹੁੰਦੀਆਂ ਨੇ ਲਾਈਟਾਂ।
ਆ ਤੁਸੀਂ ਹੁਣ ਆਮ ਤੌਰ ਤੇ ਜਦੋਂ ਆਪਾਂ ਜਾਂਦੇ ਆ ਕਾਰ ਦੇ ਉੱਪਰ ਰਾਤ ਨੂੰ, ਤੁਸੀਂ ਵੇਖਿਓ ਬਲਿੰਕ ਕਰਦੀਆਂ ਰਹਿੰਦੀਆਂ ਲਾਈਟਾਂ। ਇਹ ਉਹੀ ਚੀਜ਼ ਹੈ ਜੀ।
ਹਾਂਜੀ।
ਇਹ ਦੋ ਕਲਰ ਦੇ ਵਿੱਚ ਆਉਂਦੀ ਹੈ, ਰੈੱਡ ਔਰ ਮਤਲਬ ਔਰੇਂਜ ਕਲਰ ਚ।
ਲੈ ਨੇੜੇ ਦਿਖਾ ਯਾਰ। ਆਹ ਵੀਰੇ, ਇਹ ਐਲੂਮੀਨੀਅਮ ਲੱਗਾ ਹੋਇਆ ਇਹਦੇ?
ਬਿਲਕੁਲ ਹਾਰਡ ਐਲੂਮੀਨੀਅਮ। ਤੁਸੀਂ weight ਵੇਖੋ ਇਹਦਾ ਕਿੰਨਾ ਜ਼ਿਆਦਾ ਹੈ। ਇਹਦੇ ਉੱਪਰ ਤੁਸੀਂ ਮਤਲਬ ਜਿੰਨਾ ਮਰਜ਼ੀ ਹੈਵੀ ਵਹੀਕਲ ਨਿਕਲ ਜਾਏ, ਇਹਦਾ ਕੋਈ ਵੀ ਚੀਜ਼ ਡੈਮੇਜ ਨਹੀਂ ਹੋ ਸਕਦੀ।
ਅੱਧਾ ਕਿਲੋ ਦੇ ਨੇੜੇ ਆ ਲਾਈਟ।
ਹਾਂ, ਬਿਲਕੁਲ ਸਰ।
ਅੱਧਾ ਕਿਲੋ ਦੇ ਨੇੜੇ ਹੈਗੀ ਤਕਰੀਬਨ।
ਹਾਂਜੀ ਹਾਂਜੀ।
ਤੇ ਲਓ ਜੀ, ਆਹ ਦੋ ਦੋ ਕਲਰ ਦੀਆਂ ਤੁਹਾਨੂੰ ਲਾਈਟਾਂ ਵੀ ਮਿਲ ਜਾਣਗੀਆਂ।
ਹਾਂਜੀ।
ਨਾਰਮਲ ਰੇਟ ਤੇ ਮਿਲਣਗੀਆਂ, ਆਣ ਕੇ ਬਾਈ ਤੋਂ ਲੈ ਲਿਓ, ਸਤਕਾਰ ਸੋਲਰ ਵਾਲੇ। ਅੱਛਾ ਬਾਈ, ਹੁਣ ਇਨਵੇਟਰ ਪਏ ਨੇ ਕੁਝ, ਆਹ ਲਾਈਟਾਂ ਬਾਰੇ ਸਾਨੂੰ ਦੱਸੋ ਮਾੜਾ ਜਿਹਾ।
ਹਾਂ ਸਰ, ਜਿਹੜੀ ਤੁਸੀਂ ਆਹ ਲਾਈਟ ਦੇਖ ਰਹੇ ਹੋ, ਵੇਖੋ, ਇਹ ਤਿੰਨ ਮਾਡਲ ਸਾਡੇ ਕੋਲ ਲੱਗੇ ਹੋਏ ਨੇ। ਇਹਨੂੰ ਕਹਿੰਦੇ ਆਲ ਇਨ ਆਲ, ਠੀਕ ਹੈ ਜੀ, ਆਲ ਇਨ ਆਲ ਲਾਈਟ ਹੈ। ਇਹਦੇ ਅੰਦਰ ਮੋਸ਼ਨ ਸੈਂਸਰ ਲੱਗੇ ਹੋਏ ਨੇ। ਤੁਸੀਂ ਵੇਖੋ, ਇਹਦੇ ਅੰਦਰ ਇੱਕ ਲਾਈਟ 10 ਵਾਟ ਦੀ ਹੈ।
ਅੱਛਾ ਜੀ।
ਇਹ ਚਾਰ ਲਾਈਟਾਂ 40 ਵਾਟ ਹੋ ਗਈ।
40 ਵਾਟ ਹੋ ਗਿਆ।
ਜਿਸ ਤਰ੍ਹਾਂ ਉਹਦੇ ਅੰਦਰ ਤਿੰਨ ਨੇ, ਉਹ 30 ਵਾਟ ਹੋ ਗਈ।
ਅੱਛਾ ਜੀ। 30 ਵਾਟ ਹੋ ਗਿਆ। ਆਹ 40 ਆ, ਆਹ 30 ਆ ਗਿਆ ਜੀ।
ਹਾਂਜੀ, ਇਹਦੇ ਅੰਦਰ ਵੇਖੋ ਜੇ ਤੁਸੀਂ ਗੌਰ ਨਾਲ, ਇਹਦੇ ਵਿੱਚ ਹੀ ਉੱਪਰ ਸੋਲਰ ਪੈਨਲ ਲੱਗਾ ਹੈ, ਇਹਦੇ ਅੰਦਰ ਹੀ ਬੈਟਰੀ ਲੱਗੀ ਹੋਈ ਹੈ।
ਬਿਲਕੁਲ।
ਔਰ ਆ ਤੁਸੀਂ ਗੌਰ ਨਾਲ ਵੇਖੋ, ਲਾਈਟ ਜਿਹੜੀ ਲਾਲ ਰੈੱਡ ਲਾਈਟ ਜਗਦੀ ਆ ਨਾ।
ਅੱਛਾ ਜੀ, ਇਹ ਚਾਰਜਿੰਗ ਵਾਲੀ।
ਹਾਂ, ਇਹ ਉੱਪਰ ਲਾਈਟ ਦੇ ਨਾਲ ਚਾਨਣ ਨਾਲ ਹੀ ਚਾਰਜ ਹੋ ਰਹੀ ਹੈ।
ਅੱਛਾ, ਧੁੱਪ ਚਾਹੇ ਹੋਵੇ ਚਾਹੇ ਨਾ ਚਾਨਣ ਨਾਲ, ਹਲਕੇ ਚਾਨਣ ਨਾਲ ਚਾਰਜ ਹੋ ਜਾਂਦੀ ਹੈ।
ਹੋਵੇ ਨਾ ਹੋਵੇ, ਹਲਕੇ ਜਿਹੇ ਚਾਨਣ ਨਾਲ ਵੀ ਚਾਰਜ ਹੋ ਜਾਂਦੀ।
ਧੁੱਪ ਦੀ ਕੋਈ ਕਹਿੰਦੇ ਇਹਨੂੰ ਵੀ ਲੋੜ ਨਹੀਂ ਗੀ ਜ਼ਿਆਦਾ। ਤੇ ਆਹ ਲਓ ਜੀ, ਉਹ ਦੂਜੀ ਵੀ ਸੇਮ ਹੀ ਹੈ। ਇਹ ਸਾਰੀਆਂ ਸੇਮ ਹੀ ਚਾਰਜ ਹੁੰਦੀਆਂ ਜਿਵੇਂ?
ਹਾਂਜੀ ਹਾਂ, ਬਿਲਕੁਲ ਸਰ। ਹੁਣ ਜਿਹੜਾ ਇਹਦੇ ਅੰਦਰ ਮੋਸ਼ਨ ਸੈਂਸਰ ਲੱਗਾ ਹੈ, ਇਹ ਥੱਲੇ ਤੁਸੀਂ ਕੋਈ ਵੀ ਮਤਲਬ ਰਾਤ ਨੂੰ ਆਪਾਂ ਕੋਈ ਪਾਰਟੀ ਕਰ ਰਹੇ ਹਾਂ, ਕੁਛ ਹੈ, ਫੁੱਲ 100% ਜਗਦੀ ਰਹੇਗੀ।
ਅੱਛਾ ਜੀ।
ਜਦੋਂ ਅਸੀਂ ਆਸੇ-ਪਾਸੇ ਹੋ ਗਏ, 1 ਮਿੰਟ ਦੇ ਵਿੱਚ ਵਿੱਚ ਇਹਨੇ 50% ਦਾ ਲੋ ਹੋ ਜਾਣਾ।
ਇਹਨਾਂ ਦੇ ਕਹਿਣ ਦਾ ਭਾਵ ਹੈ ਕਿ ਜਦੋਂ ਆਪਾਂ ਇਹਦੇ ਕੋਲੋਂ ਜਾਂ ਇਹਦੇ ਥੱਲਿਓਂ ਲੰਘਾਂਗੇ ਲਾਈਟ ਦੇ, ਇਹਨੇ ਤੇਜ਼ ਹੋ ਜਾਣਾ। ਜਦੋਂ ਆਪਾਂ ਦੂਰ ਚਲ ਗਏ ਤੇ ਉਦੋਂ ਇਹਦਾ ਮਤਲਬ ਆਪਣਾ ਨਾਰਮਲ ਘਟਾ ਦੇਣਾ ਚਾਨਣ। ਕਹਿਣ ਦਾ ਭਾਵ ਕਿ ਇਹ ਚੋਰਾਂ ਨੂੰ ਡਰਾਉਣ ਵਾਲੀ ਲਾਈਟ ਹੈ।
ਹਾਂ, ਬਿਲਕੁਲ।
ਵੀ ਜਦੋਂ ਕੋਈ ਆਇਆ ਓਪਰਾ ਬੰਦਾ, ਆਪਾਂ ਨੂੰ ਤੇ ਪਤਾ ਹੈ, ਜਦੋਂ ਕੋਈ ਓਪਰਾ ਬੰਦਾ ਆਇਆ ਹੈ, ਕੋਲੋਂ ਲੰਘਿਆ, ਇੱਕਦਮ ਤੇਜ਼ ਹੋ ਜਾਣਾ ਚਾਨਣ ਹੋ ਜਾਣਾ ਦਾ, ਸਪਰੈਡ ਹੋ ਜਾਣਾ ਜ਼ਿਆਦਾ ਚਾਨਣ, ਤੇ ਫਿਰ ਬੰਦੇ ਨੇ ਡਰ ਜਾਣਾ ਕਿ ਉੱਠ ਗਿਆ ਕੋਈ। ਇਹ ਵਧੀਆ ਚੀਜ਼ ਹੈ ਵੈਸੇ, ਉਹਦਾ ਗਾਰਡ ਦਾ ਕੰਮ ਕਰਦੀ ਹੈ।
ਇਹ ਲਗਭਗ ਸਰ ਇਹਦਾ ਜਿਸ ਤਰ੍ਹਾਂ ਹੁਣ ਬੈਕਅਪ ਆ, ਇਹ ਪੂਰੀ ਰਾਤ ਤੁਹਾਡਾ ਬੈਕਅਪ ਦੇ ਦਿੰਦੀ ਹੈ।
ਠੀਕ ਹੈ ਜੀ।
ਅੱਛਾ, ਉਸ ਤੋਂ ਬਾਅਦ ਇੱਕ ਜਿਹੜੀ ਹੁਣ ਅੱਜ ਕੱਲ੍ਹ ਆਮ ਸਰਪੰਚ ਜਿਹੜੇ ਨੇ ਪਿੰਡਾਂ ਵਾਲੇ, ਹਾਂਜੀ, ਸਾਡੇ ਕੋਲ ਸਭ ਤੋਂ ਜ਼ਿਆਦੀਆਂ ਲਾਈਟਾਂ ਇਹ ਲੈ ਕੇ ਜਾ ਰਹੇ ਨੇ।
ਅੱਛਾ ਜੀ।
ਇਹ ਬਹੁਤ ਹੈਵੀ ਲਾਈਟ ਆ, ਸਾਡੀ ਆਪ ਦੀ ਤਿਆਰ ਕਰਾਈ ਹੋਈ ਹੈ।
ਅੱਛਾ ਅੱਛਾ।
ਤੁਸੀਂ ਕਦੇ ਪੁਰਾਣੇ ਟਾਈਮ ਦੇ ਵਿੱਚ ਕੁਝ ਸਾਲ ਪਹਿਲਾਂ ਦੇਖਿਆ ਹੋਣਾ, ਜਿਹੜੀਆਂ ਵੱਡੀਆਂ ਲਾਈਟਾਂ ਪਿੰਡਾਂ 'ਚ ਸੋਲਰ ਵਾਲੀਆਂ ਲੱਗਦੀਆਂ ਸੀ।
ਅੱਛਾ ਜੀ।
ਉਹਦੇ ਉਹ ਬੈਟਰੀ ਕਾਫੀ ਵੱਡੀ ਲਾਉਂਦੇ ਹੁੰਦੇ ਸੀਗੇ ਖੰਭੇ ਦੇ ਉੱਪਰ।
ਅੱਛਾ ਜੀ।
ਉਹ ਚੋਰੀ ਕਰਕੇ ਲੈ ਜਾਂਦੇ ਸੀ।
ਲੈ ਜਾਂਦੇ ਸੀ ਚੋਰੀਆਂ ਦਾ, ਹਾਂ ਜੀ।
ਮਤਲਬ ਚੱਕੀਆਂ ਜਾਂਦੀਆਂ ਸੀ।
ਬੈਟਰੀਆਂ ਚੱਕੀਆਂ ਜਾਂਦੀਆਂ ਸੀ। ਬਿਲਕੁਲ।
ਹੁਣ ਤੁਸੀਂ ਗੌਰ ਨਾਲ ਵੇਖੋ, ਇਹਦੇ ਵਿੱਚ ਹੀ ਬੈਟਰੀ ਲੱਗਦੀ ਹੈ।
ਇਹਦੇ ਇਨਬਿਲਟ ਹੀ ਆ ਗਈ।
ਹਾਂ, ਇਹਦੇ ਅੰਦਰ ਬਿਲਟ ਹੈ ਔਰ ਇਹਦੀ ਬਹੁਤ ਜ਼ਿਆਦਾ ਹਾਈ ਲਾਈਟ ਆ। ਦੂਸਰੀ ਗੱਲ ਆ, ਜਿਹੜੀ ਇਹਦਾ ਬੈਟਰੀ ਦਾ ਬੈਕਅਪ ਆ, ਮੰਨ ਲਓ ਸਪੋਜ਼ ਕਰੋ ਵੀ 4 ਦਿਨ ਤੁਹਾਡੇ ਬੱਦਲਵਾਈ ਹੈ, ਬਰਸਾਤ ਹੋ ਰਹੀ ਹੈ, ਇਹ ਤਾਂ ਵੀ ਰਾਤ ਨੂੰ ਚਾਰ ਰਾਤਾਂ ਆਰਾਮ ਨਾਲ ਕੱਢਦੀ ਹੈ।
ਬੱਦਲਵਾਈ ਚ ਵੀ?
ਬੱਦਲਵਾਈ ਚ ਵੀ। ਜਿਸ ਤਰ੍ਹਾਂ ਗਾਂਹ ਧੁੰਦਾਂ ਪੈਂਦੀਆਂ ਨੇ ਜੀ, ਧੁੰਦਾਂ ਦੇ ਵਿੱਚ ਵੀ ਲਾਈਟ ਤੁਹਾਡੀ ਪ੍ਰੋਪਰ ਸਾਰੀ ਰਾਤ ਚਾਰ ਰਾਤਾਂ ਆਰਾਮ ਨਾਲ ਕੱਢੇਗੀ।
ਹਾਂਜੀ। ਲਓ ਜੀ।
4 ਦਿਨ ਸੂਰਜ ਨਹੀਂ ਨਿਕਲਦਾ ਜੇ।
ਲਓ ਜੀ, ਕਰੋ ਚੈੱਕ ਤੁਸੀਂ ਕਿਹੋ ਜਿਹੀਆਂ ਚੀਜ਼ਾਂ ਆਈਆਂ ਨੇ, ਟੈਕਨੋਲੋਜੀ ਕਿੰਨੀ ਅੱਗੇ ਲੰਘ ਗਈ ਏ। ਤੇ ਬਾਈ ਜੀ, ਮਾੜਾ ਚਲਾ ਕੇ ਦਿਖਾਓ, ਲਿਆ ਵੀ ਮਾੜਾ ਜਿਹਾ ਦਿਖਾ, ਲਾਈਟ ਚਲਾ ਕੇ ਵਿਖਾਉਣਗੇ ਵੀਰ ਜੀ।
ਲਓ ਜੀ, ਆ ਚੈੱਕ ਕਰੋ ਤੁਸੀਂ, ਅਜੇ ਕੀ ਮੈਨੂੰ ਲੱਗਦਾ ਬਾਕਸ ਚੋਂ ਕੱਢੀ ਹੈ।
ਹਾਂਜੀ ਹਾਂ, ਬਿਲਕੁਲ।
ਤੇ ਚਾਰਜ ਵੀ ਅਜੇ ਹੋ ਵੇਖੋ, ਚਾਨਣ ਬਹੁਤ ਹੈ, ਮੇਰੇ ਤੋਂ ਤਾਂ ਵੇਖਿਆ ਨਹੀਂ ਆ ਸੇਕ ਮਾੜਾ ਮਾੜਾ ਮਾਰਨ ਲੱਗ ਗਈ ਹੈ।
ਹੌਲੇ ਹੌਲੇ ਤੇਜ਼। ਹਾਂਜੀ।
ਕਾਫੀ ਇਹ ਚ ਕਿੰਨੇ ਬਲਬ ਹੋਣਗੇ ਵੀਰੇ?
ਸਰ, ਇਹਦੇ ਵਿੱਚ ਅੱਡ ਅੱਡ ਤਰ੍ਹਾਂ ਦੀਆਂ ਜਿਹੜੀਆਂ ਮਤਲਬ LEDਆਂ ਲਾਈਆਂ ਜਾਂਦੀਆਂ ਨੇ। ਇਹ ਸਾਡੀ ਸਭ ਤੋਂ ਟੌਪ ਦੀ ਹੈ, ਇਹਨੂੰ ਅਸੀਂ 60 ਵਾਟ 'ਚ ਤਿਆਰ ਕਰਾਇਆ।
ਅੱਛਾ ਅੱਛਾ ਜੀ।
ਜਿਸ ਤਰ੍ਹਾਂ ਆਪਣਾ ਫਲੱਡ ਲਾਈਟ ਆਉਂਦੀ ਹੈ, ਉਹ ਚੀਜ਼ ਹੈ ਇਹ। ਇਹ ਪਿੰਡਾਂ ਵਿੱਚ ਬਹੁਤ ਜ਼ਿਆਦਾ ਲਵਾ ਰਹੇ ਨੇ। ਅੱਛਾ, ਇਹ ਤੁਸੀਂ ਮਾਰਕੀਟ 'ਚ ਜਿੱਥੇ ਮਰਜ਼ੀ ਪਤਾ ਕਰੋ, ਇਹਦਾ 7000 7500 ਰੇਟ ਆ।
ਅੱਛਾ ਜੀ।
ਤੁਹਾਨੂੰ ਅਸੀਂ 5000 5500 ਤੋਂ ਤੱਕ ਇਹਦੇ ਓਕੇ ਕਰਕੇ ਦਿਆਂਗੇ।
ਲਓ ਜੀ, 7000 ਵਾਲੀ ਲਾਈਟ 5500 ਦੇ ਵਿੱਚ ਦੇ ਦੇਣਗੇ ਬਾਈ, ਆਪ ਤਿਆਰ ਕਰਾਈ ਹੈ। ਬੈਟਰੀ ਦੱਸਤਾ ਵੀ ਇਨਬਿਲਟ ਆ, ਵਿੱਚੇ ਬੈਟਰੀ ਇਹਦੇ, ਚੋਰਾਂ ਦਾ ਡਰ ਖਤਮ, ਬੈਟਰੀ ਨਹੀਂ ਲਾਹੁਣਗੇ। ਸੋ ਇਹ ਆ ਜੀ ਚੀਜ਼ਾਂ ਇਹਨਾਂ ਕੋਲ। ਬਾਕੀ ਆ ਬੈਟਰੀ ਪਏ ਨੇ ਇਨਵੇਟਰ ਵਾਲੇ ਇਹਨਾਂ ਕੋਲ, ਜਿਨ੍ਹਾਂ ਨੂੰ ਜਿਹੜੇ ਅਲੱਗ-ਅਲੱਗ ਕੰਪਨੀਆਂ ਦੇ ਵਿੱਚ। ਇਹਦੇ ਬਾਰੇ ਵੀਰ ਜੀ ਦੱਸੋ ਮਾੜਾ ਜਿਹਾ ਸਾਨੂੰ।
ਹੁਣ ਸਰ ਦੇਖੋ, ਜਿਹੜੇ ਆਮ ਲੋਕ ਆ, ਅਸੀਂ ਆ ਬੈਟਰੀ ਵੈਸੇ ਰੱਖੀ ਹੋਈ ਇੱਕ ਨਾਲ, ਇਹ ਵਿਦਆਊਟ ਸੋਲਰ ਹੈ।
ਹੂੰ ਹੂੰ
ਇਹ ਤੁਸੀਂ ਆ ਗੌਰ ਨਾਲ ਪੜੋਗੇ, ਲਿਵਗਾਰਡ ਦੀ ਸੋਲਰ ਸਪੈਸ਼ਲ ਬੈਟਰੀ ਹੈ ਇਹ।
ਆ ਲਿਖਿਆ ਸੋਲਰ ਬੈਟਰੀ।
ਠੀਕ ਹੈ ਸਰ।
36 ਪਲੱਸ।
ਹਾਂਜੀ, ਹੁਣ ਤੁਸੀਂ ਇਹ ਇੱਕ ਚੀਜ਼ ਹੋਰ ਇਹਦੇ ਚ ਖਾਸੀਅਤ ਹੈ, 165 ਔਰ 200 ਦੇ ਦੋਵਾਂ ਦੇ ਕੰਮ ਕਰੇਗੀ। ਜੇ ਤੁਸੀਂ ਇਹਨੂੰ ਸੋਲਰ ਤੇ ਲਾਉਂਦੇ ਹੋ, 165 AH ਦੀ ਮੰਨੀ ਜਾਂਦੀ ਹੈ। ਜੇ ਤੁਸੀਂ ਨਾਰਮਲ ਇਨਵਰਟਰ ਤੇ ਘਰੇ ਲਾਓਗੇ ਤਾਂ 200 AH ਦੀ ਮੰਨੀ ਜਾਏਗੀ। ਅੱਛਾ, ਸੋਲਰ ਵਾਲੀ ਬੈਟਰੀ ਦੂਜੀਆਂ ਬੈਟਰੀਆਂ ਨਾਲੋਂ ਬੈਕਅਪ ਜ਼ਿਆਦਾ ਕੱਢਦੀ ਹੈ। ਇਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਸਾਡੇ ਇਨਵਰਟਰ ਨੇ ਜੀ, ਅਸੀਂ ਇਨਵਰਟਰ ਜੇ ਕੋਈ ਆਮ ਨਾਰਮਲ ਕਸਟਮਰ ਵੀ ਸਾਡੇ ਕੋਲ ਆਉਂਦਾ ਹੈ, ਉਹਨੂੰ ਅਸੀਂ ਬੇਨਤੀ ਕਰਦੇ ਹਾਂ ਭਾਈ ਤੁਸੀਂ ਸੋਲਰ ਵਾਲਾ ਇਨਵਰਟਰ ਲਾਓ।
ਹਾਂਜੀ ਹਾਂਜੀ
ਤੁਸੀਂ ਕੱਲ ਨੂੰ ਜਦੋਂ ਮਰਜ਼ੀ ਇੱਕ ਸੋਲਰ ਦੀ, ਦੋ ਸੋਲਰ ਦੀਆਂ ਪਲੇਟਾਂ ਉੱਪਰ ਲਾ ਕੇ ਤੁਸੀਂ ਆਪਣਾ ਸਿਸਟਮ ਨੂੰ ਸੋਲਰ ਤੇ ਕਰ ਸਕਦੇ ਹੋ।
ਸੋਲਰ ਵਾਲੇ ਜਿਹੜੇ ਆਉਂਦੇ ਆ ਇਨਵੇਟਰ, ਤੁਸੀਂ ਦੱਸਿਆ ਵੀ ਅਲੱਗ ਆਉਂਦੇ ਆ। ਆ ਬੈਟਰੀ, ਇਹ ਬੈਟਰੀ ਆਪਾਂ ਨਾਰਮਲ ਬਿਨਾਂ ਸੋਲਰ ਲਵਾਏ ਤੋਂ ਵੀ ਵੈਸੇ ਘਰੇ ਯੂਜ਼ ਕਰ ਸਕਦੇ ਹਾਂ?
ਹਾਂਜੀ। ਬਿਲਕੁਲ ਸਰ। ਹਾਂਜੀ, ਬਿਲਕੁਲ ਯੂਜ਼ ਕਰ ਸਕਦੇ ਹਾਂ।
ਠੀਕ ਹੈ ਜੀ, ਠੀਕ।
ਉਹਨਾਂ ਨੇ, ਕੰਪਨੀ ਵਾਲਿਆਂ ਨੇ ਬਕਾਇਦਾ ਲਿਖਤਾ ਨਾ ਜੀ।
ਹੂੰ ਹੂੰ
ਤੁਸੀਂ ਧਿਆਨ ਨਾਲ ਵੇਖੋ, ਉਹਨਾਂ ਨੇ ਕਿਹਾ ਜੇ ਤੁਸੀਂ ਇਹਨੂੰ ਸੋਲਰ ਤੇ ਯੂਜ਼ ਕਰਨਾ ਤੇ 165 AH ਬੈਟਰੀ ਮੰਨੀ ਜਾਏਗੀ। ਅਗਰ ਤੁਸੀਂ ਨਾਰਮਲ ਇਹਨੂੰ ਆਮ ਇਨਵਰਟਰ ਤੇ ਯੂਜ਼ ਕਰਦੇ ਆ ਵਿਦਆਊਟ ਸੋਲਰ ਤੋਂ 200 AH ਬੈਟਰੀ ਦੀ ਪਾਵਰ ਮੰਨੀ ਜਾਏਗੀ।
ਲਿਖਿਆ ਹੋਇਆ ਬਿਲਕੁਲ।
ਠੀਕ ਹੈ ਸਰ।
ਪਹਿਲਾਂ ਹੀ ਉਹਨਾਂ ਨੇ ਕੀਤਾ ਹੋਇਆ ਉੱਪਰ
ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਪਿੰਡਾਂ ਵਾਲੇ ਵਾਸਤੇ ਇੱਕ ਬੜੀ ਵਧੀਆ ਚੀਜ਼ ਆਈ ਹੈ ਸਾਡੇ ਕੋਲ। ਆ ਜਿਹੜਾ ਸਾਹਮਣੇ ਇਨਵਰਟਰ ਪਿਆ ਹੈ, ਇਹ 3.8 ਹੈ।
ਆ ਅਮਰੀਕ ਦਾ ਜੀ?
ਅਮਰੀਕ ਦਾ।
ਠੀਕ ਹੈ ਜੀ।
ਇਹ ਤੁਸੀਂ ਮੰਨੋ ਵੀ ਇਹ 3.25 ਕਿਲੋਵਾਟ ਦਾ ਇਨਵਰਟਰ ਹੈ ਜੀ, 24 ਵੋਲਟ ਚ। ਦੋ ਬੈਟਰੀਆਂ ਤੇ।
ਅੱਛਾ ਜੀ।
ਇਹਦੀ ਖਾਸੀਅਤ ਇਹ ਹੈ ਵੀ ਤੁਸੀਂ ਇਹਦੇ ਨਾਲ 1.5 HP ਦੀ ਮੋਟਰ ਚਲਾ ਸਕਦੇ ਆ ਲਾਈਟ ਹੋਣ ਤੋਂ ਬਿਨਾਂ। ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਹੁਣ ਅੱਗੇ ਜਾ ਕੇ ਆਪਣੀਆਂ ਕਣਕਾਂ ਦੀ ਵਾਢੀ ਸ਼ੁਰੂ ਹੋਣੀ ਆ, ਉੱਥੇ ਲਾਈਟ ਨਹੀਂ ਆਉਂਦੀ। ਤੇ ਸਭ ਤੋਂ ਵੱਡੀ ਪ੍ਰੋਬਲਮ ਹੈ, ਪੱਖੇ ਤਾਂ ਚੱਲਦੇ ਰਹਿੰਦੇ ਨੇ, ਆਪਾਂ ਨੂੰ ਪਾਣੀ ਦੀ ਬੜੀ ਪ੍ਰੋਬਲਮ ਆ ਜਾਂਦੀ।
ਨਾ, ਨਹੀਂ ਪਸ਼ੂਆਂ ਨੂੰ ਪਾਣੀ ਪਿਆਉਣਾ ਹੈ, ਕਿਸੇ ਵੇਲੇ ਵੈਸੇ ਟੈਂਕੀ ਖਾਲੀ ਹੋ ਜਾਂਦੀ, ਮੋਟਰ ਚਲਾਉਣੀ ਪੈਂਦੀ ਹੈ ਦੁਪਹਿਰੇ, ਤੇ ਪਾਣੀ ਦੀ ਦਿੱਕਤ ਆ ਜਾਂਦੀ।
ਇਹ 1 HP ਦੀ, 1.5 HP ਦੀ ਟੁੱਲੂ ਪੰਪ ਔਰ 1.5 ਟਨ ਦਾ AC ਪੂਰਾ ਦਿਨ ਤੁਸੀਂ ਇਹਦੇ ਨਾਲ ਰਨ ਕਰ ਸਕਦੇ ਹੋ।
ਅੱਛਾ ਜੀ।
ਘਰ ਦੇ ਜਿੰਨੇ ਤੁਹਾਡੇ ਇੰਪਲੀਮੈਂਟ ਨੇ, ਮੰਨ ਲਓ ਛੋਟੇ ਫਰਿੱਜ ਹੋ ਗਿਆ, ਫਰੀਜ਼ਰ ਹੋ ਗਿਆ, ਵਾਸ਼ਿੰਗ ਮਸ਼ੀਨ ਹੋ ਗਈ, 5-10 ਪੱਖੇ ਤੁਸੀਂ ਇਹਦੇ ਨਾਲ ਚਲਾ ਸਕਦੇ ਹੋ। ਜਿਨ੍ਹਾਂ ਨੇ ਡੇਅਰੀ ਫਾਰਮ ਬਣਾਇਆ, ਉਹਨਾਂ ਦੇ 10-12 ਪੱਖੇ ਲੱਗੇ, ਆਰਾਮ ਨਾਲ ਸਾਰਾ ਦਿਨ ਫ੍ਰੀ।
ਨਹੀਂ ਤੇ ਬੈਟਰਾ ਚੀਕ ਮਾਰ ਜਾਂਦਾ।
ਬਿਲਕੁਲ, ਇਹ ਸਾਰਾ ਦਿਨ ਚੱਲਣਗੇ।
ਬੀਪ ਮਾਰ ਜਾਂਦਾ। ਅੱਛਾ ਜੀ, ਤੇ ਆ ਮਤਲਬ ਇਹਦੇ ਨਾਲ ਕਿੰਨੇ ਲੱਗਦੇ ਨੇ ਤੁਸੀਂ ਕਿਹਾ ਬੈਟਰੀ?
ਇਹਦੇ ਨਾਲ ਸਰ ਦੋ ਬੈਟਰੀ ਲੱਗਣਗੇ, ਵੱਡੀ ਖਾਸੀਅਤ ਇਹ ਹੈ। ਆਮ ਜੇ ਤੁਸੀਂ 1.5 HP ਦੀ ਮੋਟਰ ਚਲਾਉਣ ਲਈ ਤੁਹਾਨੂੰ ਚਾਰ ਬੈਟਰੀਆਂ ਵਾਲਾ ਹੀ ਇਨਵਰਟਰ ਲਾਉਣਾ ਪੈਂਦਾ। ਬਟ ਇਹ ਪਹਿਲਾ ਇਨਵਰਟਰ ਇਹੋ ਜਿਹਾ ਸਾਡੇ ਕੋਲ ਆਇਆ ਵੀ ਜਿਹੜਾ ਤੁਸੀਂ ਦੋ ਬੈਟਰੀਆਂ ਦੇ ਉੱਤੇ ਹੀ 1.5 HP ਦੀ ਮੋਟਰ ਚਲਾ ਸਕਦੇ ਹੋ।
ਲਓ ਵੀ ਮਿੱਤਰੋ, ਕਰੋ ਗੱਲ।
ਅੱਜ ਮੈਂ ਤੁਹਾਨੂੰ ਦੱਸਿਆ ਆਪਣਾ ਹਰ ਇੱਕ ਵਲੌਗ ਜਿਹੜਾ ਇਨਫੋਰਮੇਟਿਵ ਹੁੰਦਾ ਹੈ। ਲਓ ਜੀ, ਅੱਜ ਤੁਹਾਨੂੰ ਆਪਾਂ ਇਹਦੇ ਬਾਰੇ ਚਾਨਣ ਪਾਤਾ। ਬਾਈ ਜੀ, ਪੰਜਾਬ ਦੇ ਵਿੱਚ ਪਤਾ ਨਹੀਂ, ਵੇਖੋ ਵੀਡੀਓ YouTube ਤੇ ਆ, 1000 ਕੋਲ ਚੱਲ ਜੇ, ਲੱਖ ਕੋਲ ਚੱਲ ਜੇ, 100 ਕੋਲ ਚੱਲ ਜੇ, 200 ਕੋਲ। ਪੰਜਾਬ 'ਚ ਕਿੱਥੇ ਕਿੱਥੇ ਤੁਸੀਂ, ਜੇ ਤੁਹਾਨੂੰ ਕੋਈ ਮੈਸੇਜ ਜਾਂ ਕਾਲ ਆਉਂਦੀ, ਕਿੱਥੇ ਕਿੱਥੇ ਤੁਸੀਂ ਜਾਂਦੇ ਹੋ ਕੰਮ ਕਰਨ ਲਈ, ਜਿੱਥੇ ਮਰਜ਼ੀ ਆ ਜਾਵੇ?
ਅਸੀਂ ਜਿੱਥੇ ਮਰਜ਼ੀ ਜਾ ਸਕਦੇ ਹਾਂ ਔਰ ਗਏ ਵੀ ਹਾਂ।
ਠੀਕ ਹੈ ਜੀ।
ਸਾਡੇ ਅੰਮ੍ਰਿਤਸਰ, ਜਲੰਧਰ, ਇੱਧਰ ਆਪਾਂ ਇਸ ਬੈਲਟ ਨੂੰ ਅਸੀਂ ਤਕਰੀਬਨ ਸਾਰਾ ਹੀ ਕਵਰ ਕੀਤਾ ਹੋਇਆ।
ਅੱਛਾ ਜੀ।
ਮੋਗੇ ਸਾਡੇ ਰਿਸ਼ਤੇਦਾਰ ਨੇ, ਉਹਨਾਂ ਵੀ ਸਾਡੇ ਕੋਲ, ਅਸੀਂ ਉੱਥੇ ਵੀ ਪਹੁੰਚੇ ਨੇ।
ਅੱਛਾ ਜੀ।
ਅੱਛਾ, ਹਰਿਆਣੇ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਸੋਲਰ ਸਿਸਟਮ ਲਾ ਚੁੱਕੇ ਹਾਂ।
ਅੱਛਾ ਜੀ।
ਹਰਿਆਣੇ ਦੇ ਵਿੱਚ, ਕੈਥਲ ਦੇ ਵਿੱਚ, ਚੀਕੇ ਦੇ ਵਿੱਚ, ਕੁਰੂਕਸ਼ੇਤਰ ਦੇ ਵਿੱਚ, ਭੇਵੇ ਵਿੱਚ।
40-50 ਕਿਲੋਮੀਟਰ ਦੇ ਏਰੀਏ 'ਚ ਐ ਨੂੰ।
ਹਾਂਜੀ ਹਾਂਜੀ, ਬਿਲਕੁਲ, ਅਸੀਂ ਲਾਉਂਦੇ, ਜਿੱਥੇ ਵੀ ਸਾਨੂੰ ਕਾਲ ਆ ਜਾਂਦੀ ਹੈ, ਜਿਹੜਾ ਭੈਣ ਭਰਾ ਸਾਨੂੰ ਯਾਦ ਕਰਦਾ, ਅਸੀਂ ਜ਼ਰੂਰ ਪਹੁੰਚਦੇ ਹਾਂ।
ਨਹੀਂ, ਬਿਲਕੁਲ।
ਅੱਛਾ, ਦੂਸਰੀ ਗੱਲ ਆ ਵੀਰੇ, ਸੋਲਰ ਦਾ ਸਾਡੇ ਕੋਲ ਹਰ ਸਿਸਟਮ ਹੈਗਾ। ਸੋਲਰ ਦੇ ਟਿਊਬਵੈੱਲ ਵੀ ਅਸੀਂ ਲਾਉਂਦੇ ਹਾਂ।
ਅੱਛਾ ਜੀ, ਸੋਲਰ ਦੇ ਟਿਊਬਵੈੱਲ ਉਹ ਅੱਡ ਹੁੰਦੇ ਆ?
ਬਿਲਕੁਲ, ਹਾਂਜੀ, ਉਹ ਫਰਕ ਹੁੰਦਾ ਉਹਨਾਂ ਦਾ।
ਅੱਛਾ ਅੱਛਾ।
ਜਿਸ ਤਰ੍ਹਾਂ ਹੁਣ ਸੋਲਰ ਟਿਊਬਵੈੱਲ ਅੱਜ ਕੱਲ੍ਹ ਬਹੁਤ ਲਾ ਰਹੇ ਆ, ਉੱਥੇ ਵੀ ਬੜਾ ਰੌਲਾ ਪੈ ਰਿਹਾ ਵੀ ਖੇਤਾਂ 'ਚ।
ਖੇਤਾਂ 'ਚ? ਅੱਛਾ ਅੱਛਾ ਜੀ।
ਉਹ ਵੀ ਅਸੀਂ 10 HP, 5 HP, 15 HP, 20 HP, ਤੁਸੀਂ ਜਿੰਨਾ ਮਰਜ਼ੀ ਸਾਡੇ ਕੋਲ ਸੋਲਰ ਸਿਸਟਮ ਉਹਦੇ ਤੇ ਖੇਤਾਂ ਵਿੱਚ ਲਵਾ ਸਕਦੇ ਆ।
ਹੁਣ ਖੇਤਾਂ ਵਾਲੇ ਸੋਲਰ ਦਾ ਕੀ ਸਿਸਟਮ ਹੁੰਦਾ? ਜਿਵੇਂ ਮੰਨ ਲਓ ਬੱਦਲਵਾਈ ਚੱਲਦੀ, ਉਦੋਂ ਵਰਕ ਕਰਦੇ ਨੇ ਉਹ ਕਿ ਉਹਨਾਂ ਨੂੰ ਧੁੱਪ ਹਾਰਡਲੀ ਚਾਹੀਦੀ?
ਸਰ, ਜਿਹੜੇ ਅੱਜ ਕੱਲ੍ਹ ਹੁਣ ਤੁਹਾਨੂੰ ਆਹ ਪੈਨਲ ਦਿਖਾਏ ਨੇ, ਟੋਪਕੋਨ ਜਿਹੜੀ ਤਕਨੀਕ ਆ ਗਈ ਹੈ, ਇਹ ਜਿਸ ਤਰ੍ਹਾਂ ਹੁਣ ਤੁਸੀਂ ਬਾਹਰ ਮੌਸਮ ਚੈੱਕ ਕਰ ਰਹੇ ਹੋ, ਇਸ ਮੌਸਮ ਦੇ ਵਿੱਚ ਵੀ ਤੁਹਾਡਾ ਟਿਊਬਵੈੱਲ ਚੱਲਦਾ ਰਹੇਗਾ।
ਹਾਂਜੀ, ਓਕੇ।
ਮਤਲਬ ਇੰਨੀ ਜ਼ਿਆਦਾ ਵਧੀਆ ਕੁਆਲਿਟੀ ਦੇ ਪੈਨਲ ਆਪਣੇ ਕੋਲ ਹੈਗੇ ਨੇ।
ਓਕੇ ਜੀ।
ਹਾਂਜੀ।
ਇਹ ਮਤਲਬ ਕਿ ਇਸ ਮੌਸਮ ਦੇ ਵਿੱਚ 2-3 ਦਿਨ ਚੱਲ ਜੂ?
ਬਿਲਕੁਲ ਸਰ।
ਤੇ ਪਾਣੀ ਪੂਣੀ ਓਨਾ ਹੀ ਕੱਢੂ ਮੋਟਰ ਪੂਰਾ?
ਸਰ ਦੇਖੋ, ਉਹਨੇ ਜਦੋਂ ਸਵੇਰ ਤੋਂ 8:30 ਵਜੇ ਤੋਂ ਆਪਣਾ ਲੱਗਦਾ ਵੀ ਸੂਰਜ ਨਿਕਲਦਾ ਜਿਸ ਟਾਈਮ, ਬੱਦਲਵਾਈ ਦੇ ਵਿੱਚ ਉਦੋਂ ਤੁਹਾਡਾ ਮੋਟਰ ਆਪਣੇ ਆਪ ਹੀ ਚੱਲ ਪੈਣੀ ਹੈ।
ਹਾਂਜੀ, ਓਕੇ।
ਔਰ ਜਦੋਂ ਸ਼ਾਮ ਪਈ, ਉਦੋਂ ਜਦੋਂ ਉਹਨੂੰ ਵੋਲਟੇਜ ਮਤਲਬ ਲੋ ਹੁੰਦੀ ਹੈ, ਤਾਂ ਉਹਨੇ ਆਪਣੇ ਆਪ ਹੀ ਬੰਦ ਹੋ ਜਾਣਾ।
ਮੱਧਮ ਹੁੰਦੀ ਜਾਣੀ। ਓਕੇ, ਠੀਕ ਹੈ ਜੀ। ਸੋ ਲੋ ਵੀ ਮਿੱਤਰੋ, ਅੱਛਾ ਇਹ ਦੱਸੋ ਭਾਜੀ, ਹੁਣ ਸੋਲਰ ਸਿਸਟਮ ਲੋਕ ਵੀ ਲਾ ਰਹੇ ਨੇ, ਸੋਲਰ ਸਿਸਟਮ ਆਪਾਂ ਵੀ ਲਾ ਰਹੇ ਹਾਂ।
ਹਾਂਜੀ ਹਾਂਜੀ, ਹਾਂਜੀ।
ਆਪਣਾ ਅਲੱਗ ਕੀ ਡਿਸਕਾਊਂਟ ਹੈ ਤੇ ਕੀ ਸਿਸਟਮ ਹੈ ਜਿਹਦੇ ਨਾਲ ਆਪਾਂ ਨੂੰ ਸਾਰੇ ਲੋਕ ਵੀਡੀਓ ਵੇਖ ਕੇ ਆਉਣ ਤੇ ਡਿਸਕਾਊਂਟ ਮਿਲੇ ਉਹਨਾਂ ਨੂੰ, ਇਹ ਦੱਸ ਦਿਓ ਤੁਸੀਂ ਇਹਨਾਂ ਨੂੰ ਬਸ ਲਾਸਟ ਦੇ ਵਿੱਚ ਵੀ ਕੀ ਮਿਲੂਗਾ।
ਦੇਖੋ ਸਰ, ਅਸਾਂ ਸਭ ਤੋਂ ਪਹਿਲਾਂ ਤੇ ਅਸੀਂ ਕਿਸੇ ਵੀ ਕੁਆਲਿਟੀ ਨਾਲ ਸਾਡਾ ਕੋਈ ਵੀ ਅਸੀਂ ਕੰਪੈਰੀਜ਼ਨ ਨਹੀਂ ਕਰਦੇ।
ਨਹੀਂ, ਠੀਕ ਹੈ, ਸਮਝੌਤਾ ਨਹੀਂ ਕਹਿੰਦੇ ਕੁਆਲਿਟੀ ਨਾਲ ਕਰਨਾ।
ਅਸੀਂ ਟੌਪ ਦੀ ਬਿਲਕੁਲ।
ਕੁਆਂਟੀਟੀ ਤੇ ਕੁਆਲਿਟੀ ਵਧੀਆ ਰਹੂਗੀ।
ਬਿਲਕੁਲ। ਔਰ ਦੂਸਰੀ ਗੱਲ ਜਿਹੜੀ ਦੇਖੋ ਰੇਟ ਵਾਈਜ਼ ਆ, ਕਿਉਂਕਿ ਸਾਨੂੰ ਪਤਾ ਵਾ ਜਿਹੜੇ ਖਾਸ ਕਰਕੇ ਜ਼ਿਮੀਂਦਾਰ ਤਬਕਾ, ਉਹ ਪਹਿਲਾਂ ਹੀ ਵਿਚਾਰੇ ਬੜੇ ਔਖੇ ਹੁੰਦੇ ਨੇ।
ਹਾਂਜੀ, ਬੜਾ ਔਖਾ।
ਅਸੀਂ ਉਹਨੂੰ ਬਿਲਕੁਲ ਪੂਰਾ ਪੂਰਾ ਰੇਟ ਲਾਉਂਦੇ ਆ। ਅਸੀਂ ਕਦੇ ਆਪਣਾ ਹੱਕ ਹਲਾਲ ਦਾ ਹੀ ਲਈਦਾ।
ਨਹੀਂ, ਬਿਲਕੁਲ, ਵੈਰੀ ਗੁੱਡ ਜੀ,
ਬਿਲਕੁਲ, ਹਾਂਜੀ। ਤੇ ਦੂਸਰੀ ਗੱਲ ਆ ਗਈ ਵੀ ਜਿਸ ਤਰ੍ਹਾਂ ਹੁਣ ਔਨ ਗ੍ਰਿਡ ਸਿਸਟਮ ਹੈ, ਜੇ 3 ਕਿਲੋਵਾਟ ਦੇ ਉੱਤੇ ਤੋਂ ਲੈ ਕੇ 10 ਕਿਲੋਵਾਟ ਤੱਕ 78,000 ਰੁਪਇਆ ਸਰਕਾਰ ਸਬਸਿਡੀ ਦੇ ਰਹੀ ਹੈ।
ਹਾਂਜੀ, ਓਕੇ ਜੀ।
ਔਰ ਸਿੱਧੀ ਉਹ ਕਸਟਮਰ ਦੇ ਅਕਾਊਂਟ ਦੇ ਵਿੱਚ ਹੀ ਜਾਣੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਔਰ ਜੇ ਅਸੀਂ ਹਿਸਾਬ ਲਾਈਏ ਵੀ 3 ਕਿਲੋਵਾਟ ਦਾ ਸੋਲਰ ਸਿਸਟਮ ਲਾਉਣਾ ਹੈ, ਤੇ ਆਮ 1,80,000 ਦਾ ਲੱਗਦਾ ਹੈ।
ਹਾਂਜੀ, ਅੱਛਾ ਜੀ।
ਠੀਕ ਹੈ ਜੀ।
ਤਕਰੀਬਨ ਇੰਨਾ ਖਰਚਾ
ਇੰਨਾ ਕੁ ਖਰਚਾ ਆਉਂਦਾ ਤੇ ਉਹਦੇ ਚੋਂ 80,000 ਤੁਹਾਨੂੰ ਮੁੜ ਜਾਣਾ ਵਾਪਸ, ਤੁਹਾਡੇ ਅਕਾਊਂਟ ਦੇ ਵਿੱਚ ਆ ਜਾਣਾ, ਲੱਖ ਰੁਪਏ ਚ ਤੁਹਾਨੂੰ ਪੈਂਦਾ।
ਮਤਲਬ ਕਿ 60% ਕੁ ਪਰਸੈਂਟ ਹੀ ਆਪਾਂ ਨੂੰ ਜਿਹੜਾ ਖਰਚਾ ਦੇਣਾ ਪੈਂਦਾ ਹੈ।
ਹਾਂ ਸਰ, ਬਿਲਕੁਲ। ਬਟ ਜਿਹੜਾ ਦੇਖੋ ਜਿਸ ਤਰ੍ਹਾਂ ਲੱਖ ਰੁਪਏ ਰਹਿ ਗਿਆ, ਅਸੀਂ ਉਹਦੇ ਚੋਂ ਵੀ 20,000 ਰੁਪਇਆ ਅਗਲੇ ਨੂੰ ਹੋਰ ਲੈਸ ਦਿੰਦੇ ਹਾਂ।
ਲਓ ਜੀ, ਆਹ ਚੱਕੋ, ਇੱਥੇ ਤੁਹਾਨੂੰ ਔਨ the spot 20,000 ਰੁਪਏ ਲੈਸ ਕਰਾਤਾ ਜੀ, ਤੇ ਪਲੱਸ 80,000 ਰੁਪਏ ਰਹਿ ਗਿਆ ਖਰਚਾ।
ਬਿਲਕੁਲ ਸਰ।
80 ਉੱਡ ਗਿਆ, ਵਿੱਚੋਂ 80 ਰਹਿ ਗਿਆ।
80,000 ਦੇ ਵਿੱਚੋਂ ਵੀ ਤੁਸੀਂ 50-60,000 ਰੁਪਇਆ ਹੀ ਤੁਹਾਡਾ ਉਹਦੇ ਚੋਂ ਜਿਹੜਾ ਅਸੀਂ ਉਹ ਵੀ ਲੋਨ ਕਰਵਾ ਦਾਂਗੇ।
ਲਓ ਜੀ, ਬਾਈ ਕਹਿੰਦੇ ਲੋਨ ਵਗੈਰਾ ਵੀ ਅਸੀਂ ਕਰਵਾ ਦਾਂਗੇ।
ਬਿਲਕੁਲ।
ਤੇ ਉਹ ਫੈਸਿਲਿਟੀ ਇਹਨਾਂ ਕੋਲ ਹੋਏਗੀ। ਉਹ ਬਾਕੀ ਤੁਸੀਂ ਕਹਿੰਦੇ ਵੀ ਔਨ the spot ਆ ਕੇ ਸਾਡੇ ਨਾਲ ਗੱਲਬਾਤ ਕਰੋ, ਸਾਰਾ ਸਿਸਟਮ ਜਿਹੜਾ ਹੋ ਜਾਊਗਾ। ਸੋ ਲਓ ਜੀ, ਇੱਕ ਬਾਈ ਜੀ, ਆਹ ਲਾਈਟਾਂ ਦਾ ਪ੍ਰਾਈਸ ਦੱਸ ਦਿਓ ਮੈਨੂੰ, ਕਿੰਨੇ ਦੀ ਪੈਂਦੀ ਆ?
ਸਰ ਦੇਖੋ, ਜਿਹੜੀ ਸਾਡੀ ਇਹ ਲਾਈਟ ਸਾਡੇ ਕੋਲੋਂ ਜਿਹੜੀ ਹੈਗੀ ਹੈ 2000, 2500 ਤੋਂ ਸ਼ੁਰੂ ਹੋ ਜਾਂਦੀਆਂ ਨੇ।
ਅੱਛਾ ਜੀ।
ਠੀਕ ਹੈ ਜੀ, 2500, 3000, 3500।
ਓਕੇ, 3500।
ਠੀਕ ਹੈ ਜੀ, ਆਹ 5500 ਆ। ਇਹਦੇ ਵਿੱਚ ਇੱਕ ਮਾਡਲ ਸਾਡੇ ਕੋਲ ਹੋਰ ਹੈਗਾ।
ਅੱਛਾ ਜੀ।
ਉਹ ਅੰਦਰ ਪਏ ਨੇ, ਤੁਹਾਨੂੰ ਉਹ ਵੀ ਦਿਖਾ ਦਿੰਦੇ ਅਸੀਂ। ਉਹ ਵਿਚਲਾ ਮਾਡਲ ਹੈ 4500 ਵਾਲਾ।
ਠੀਕ ਹੈ ਜੀ।
ਠੀਕ ਹੈ ਜੀ, ਸਭ ਤੋਂ ਜਿਹੜੀ ਟੌਪ ਕੁਆਲਿਟੀ ਦੀ ਜਿਹੜੀ ਪਿੰਡਾਂ ਦੇ ਵਿੱਚ ਆਮ ਜ਼ਿਆਦਾ ਤੋਂ ਜ਼ਿਆਦਾ ਲਾਈ ਜਾ ਰਹੀ ਹੈ ਇਸ ਟਾਈਮ, ਆਹ ਲਾਈਟ ਲਾਈ ਜਾ ਰਹੀ ਹੈ।
ਓਕੇ ਜੀ।
ਠੀਕ ਹੈ ਜੀ, ਹੁਣ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਤਿੰਨ ਤਰ੍ਹਾਂ ਦੇ ਸੋਲਰ ਸਿਸਟਮ ਲੱਗਦੇ ਨੇ, ਜਿਹਦੇ ਵਿੱਚ ਔਨ ਗ੍ਰਿਡ ਆਮ ਸਭ ਨੂੰ ਪਤਾ ਹੈ, ਆਫ ਗ੍ਰਿਡ ਜਿਹੜਾ ਬੈਟਰੀ ਵਾਲਾ ਹੁੰਦਾ, ਇੱਕ ਹਾਈਬ੍ਰਿਡ ਸਿਸਟਮ ਵੀ ਆ ਗਿਆ।
ਅੱਛਾ, ਉਹਦੇ ਬਾਰੇ ਦੱਸੋ ਜੀ।
ਉਹਦਾ ਹਾਈਬ੍ਰਿਡ ਸਿਸਟਮ ਇਹ ਹੈ ਜੀ, ਜਿਸ ਤਰ੍ਹਾਂ ਉਹ ਕੀ ਕਰਦਾ ਵੀ ਤੁਹਾਡਾ ਇਹ ਹਾਈਬ੍ਰਿਡ ਇੱਕ ਇਨਵਰਟਰ ਹੈ, ਉਹਦੇ ਨਾਲ ਚਾਰ ਬੈਟਰੀ ਲਾਉਣੇ ਜ਼ਰੂਰੀ ਹੈ। ਲੈਡ ਐਸਿਡ ਲਾ ਲਓ ਜਾਂ ਤੁਸੀਂ ਆਪਣਾ ਲਿਥੀਅਮ ਬੈਟਰੀ ਲਾ ਸਕਦੇ ਹੋ।
ਓਕੇ ਜੀ।
ਉਹਦੇ ਨਾਲ ਕੀ ਹੈ ਜੀ, ਜਿਸ ਤਰ੍ਹਾਂ ਲਾਈਵ ਲਾਈਟ ਹੈ ਨਹੀਂ ਸਪੋਜ਼ ਕਰੋ ਇਸ ਟਾਈਮ, ਤੇ ਲਾਈਵ ਤੁਹਾਡੇ ਘਰ ਦੇ ਜਿੰਨਾ ਵੀ ਲੋਡ ਹੋਏਗਾ ਸਾਰਾ ਚੱਕੇਗਾ।
ਓਕੇ।
5 ਕਿਲੋਵਾਟ ਦਾ ਲੋਡ ਹੈ, 7 ਕਿਲੋਵਾਟ ਦਾ ਲੋਡ ਹੈ, 10 ਕਿਲੋਵਾਟ ਦਾ ਲੋਡ ਹੈ, ਤੁਹਾਡੇ ਜੇ ਇੱਕ ਏਸੀ ਆ, ਦੋ ਆ, ਤਿੰਨ ਆ, ਜਿੰਨੇ ਚੱਲਦੇ ਸਾਰੇ ਚੱਲਣਗੇ।
ਕਿੰਨੇ ਚਿਰ ਕਿੰਨੇ ਚਿਰ ਵਾਸਤੇ ਚੱਲਦਾ ਰਹਿੰਦਾ ਜੀ ਫਿਰ?
ਵਿਦਆਊਟ ਲਾਈਟ ਤੋਂ। ਸਰ ਦੇਖੋ, ਜਿੰਨੇ ਤੱਕ ਧੁੱਪ ਹੈਗੀ ਓਨੇ ਤੱਕ ਚੱਲਣਾ ਹੀ ਚੱਲਣਾ ਹੈ, ਪਲੱਸ ਉਹਦੇ ਨਾਲ ਚਾਰ ਬੈਟਰੀ ਲੱਗੇ ਹੋਏ ਨੇ, ਉਹ ਤੁਹਾਨੂੰ ਬੈਕਅਪ ਵੀ ਦੇਣਗੇ। ਰਾਤ ਨੂੰ ਸਪੋਜ਼ ਕਰੋ ਜਿਹੜਾ ਏਸੀ ਤੁਸੀਂ ਉਹਦੇ ਤੇ ਸੋਲਰ ਤੇ ਕੀਤਾ ਹੋਇਆ, ਤੇ 1 ਘੰਟੇ ਲਈ, ਅੱਧੇ ਘੰਟੇ ਲਈ ਜੇ ਤੁਹਾਡੀ ਲਾਈਟ ਜਾਂਦੀ ਤਾਂ ਤੁਹਾਡਾ ਏਸੀ ਬੰਦ ਨਹੀਂ ਹੋਏਗਾ।
ਮੈਂ ਘੰਟਾ ਕੁ ਕੱਢ ਜੂ ਤਕਰੀਬਨ।
ਆਰਾਮ ਨਾਲ ਘੰਟਾ ਡੇਢ ਘੰਟਾ ਇੱਕ ਏਸੀ 1.5 ਟਨ ਦਾ ਕੱਢ ਸਕਦਾ।
ਲਓ ਜੀ, ਇਹ ਤੁਹਾਨੂੰ ਦੱਸਤਾ ਅੱਜ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਅੰਤਰ ਹੈ, ਕੀ ਫਰਕ ਹੈ। ਬਾਈ ਜੀ, ਐਡਰੈਸ ਦੱਸ ਦਿਓ ਤੁਸੀਂ ਆਪਦਾ ਇੱਕ ਵਾਰੀ।
ਦੇਖੋ, ਅਸੀਂ ਬੈਠੇ ਹਾਂ ਪਟਿਆਲਾ ਸਨੌਰ ਰੋਡ, ਬਿਲਕੁਲ ਪ੍ਰੋਪਰ ਸਨੌਰ ਅੱਡੇ ਦੇ ਨਾਲ, ਹੋਡਾ ਏਜੰਸੀ ਦੇ ਬਿਲਕੁਲ ਨੀਅਰ ਆ। ਸਤਕਾਰ ਸੋਲਰ ਸਾਡੀ ਫਰਮ ਹੈ ਜੀ।
ਬਿਲਕੁਲ।
ਔਰ ਅਸੀਂ ਬੇਨਤੀ ਕਰਦੇ ਹਾਂ ਵੀ ਸਾਰੇ ਸਾਡੇ ਕੋਲ ਆਓ ਔਰ ਅਸੀਂ ਵੱਧ ਤੋਂ ਵੱਧ ਸਬਸਿਡੀ ਔਰ ਵੱਧ ਤੋਂ ਵੱਧ ਸਾਡੇ ਕੋਲ ਆ ਕੇ ਲੈਸ ਲਓ।
ਵਾਹ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਅੱਜ ਦਾ ਵਲੌਗ, ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਕਿੱਦਾਂ ਲੱਗਾ ਆਪਣਾ ਅੱਜ ਦਾ ਇਨਫੋਰਮੇਟਿਵ ਵਲੌਗ। ਇਸ ਵਲੌਗ ਦੇ ਵਿੱਚ ਸਾਰੀ ਗੱਲਬਾਤ ਸਮਝਣ ਵਾਲੀ ਸੀ, ਕਿਉਂਕਿ ਆਪਾਂ ਆਪਦੇ ਘਰ ਨੂੰ ਜਿਹੜਾ ਘਰ ਦਾ ਬਿੱਲ ਘਟਾਉਣਾ ਹੈ, ਸਮਝ ਕੇ ਹੀ ਘਟਾਇਆ ਜਾ ਸਕਦਾ ਹੈ।
ਬਿਲਕੁਲ।
ਇਹ 'ਚ ਜਿਹੜੀਆਂ ਚੀਜ਼ਾਂ ਲੱਗਣੀਆਂ ਨੇ, ਉਹਨਾਂ ਬਾਰੇ ਵੀ ਬਾਈ ਜੀ ਨੇ ਤੁਹਾਨੂੰ ਦੱਸਤਾ ਕਿਹੜੀ ਚੀਜ਼ ਚੰਗੀ ਹੈ ਕੁਆਲਿਟੀ ਦੇ ਵਿੱਚ, ਕਿਹੜੀ ਚੀਜ਼ ਚੰਗੀ ਨਹੀਂ ਗੀ, ਇਹ ਦੱਸਤਾ ਜੀ। ਸੋ ਇਹਨਾਂ ਕੋਲ ਆਓ, ਵਿਜ਼ਿਟ ਕਰੋ। ਸੋ ਧੰਨਵਾਦ ਜੀ ਦੋਸਤੋ।